ਵੀਰੇ ਸੈਕਿੰਡ ਓਨਰ, ਇੱਕ ਲੱਖ ਪੈਂਹਠ ਹਜ਼ਾਰ ਰੁਪਈਆ।
ਹਾਂਜੀ ਹਾਂਜੀ ਬਾਈ, ਇੱਕ ਲੱਖ ਪੈਂਹਠ ਬਾਈ,
ਦੋ ਹਜ਼ਾਰ ਵੀਹ ਮਾਡਲ, ਕਾਰਬੋਰੇਟਰ ਵਾਲਾ, ਚੁਰਾਨਵੇਂ ਸੌ ਚੱਲਿਆ ਹੋਇਆ, ਦੋ ਲੱਖ ਪੰਜ ਹਜ਼ਾਰ ਰੁਪਈਏ ਦੀ ਡਿਮਾਂਡ ਹੈ ਭਰਾ।
ਦੋ ਲੱਖ ਪੰਜ ਹਜ਼ਾਰ ਬਾਈ।
ਠੀਕ ਹੈ ਵੀਰੇ।
ਅਠਾਸੀ ਮਾਡਲ ਹੈ ਵੀਰੇ, ਪੈਂਹਠ ਹਜ਼ਾਰ ਦੀ ਡਿਮਾਂਡ ਹੈ, ਵੀ ਆਈ ਪੀ ਨੰਬਰ ਹੈ, ਪੀ ਯੂ ਜੀ ਤੇਈ ਸੌ ਨੰਬਰ ਹੈ ਇਹਦਾ।
ਠੀਕ ਹੈ ਵੀਰੇ।
ਠੀਕ ਹੈ ਬਾਈ।
ਤੇ ਦੋ ਹਜ਼ਾਰ ਤੇਰਾਂ ਮਾਡਲ ਫਸਟ ਓਨਰ ਵੀਰੇ, ਇੱਕ ਲੱਖ ਪੈਂਤੀ ਹਜ਼ਾਰ ਦੀ ਡਿਮਾਂਡ ਹੈ।
ਇੱਕ ਲੱਖ ਪੈਂਤੀ ਹਜ਼ਾਰ ਬਾਈ,
ਤੇ ਭਰਾ ਦੋ ਹਜ਼ਾਰ ਤੇਈ ਮਾਡਲ ਫਸਟ ਓਨਰ, ਨੌਂ ਹਜ਼ਾਰ ਚੱਲਿਆ ਹੋਇਆ, ਇਹਦੀ ਡਿਮਾਂਡ ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ ਵੀਰੇ।
ਠੀਕ ਹੈ ਵੀਰੇ।
ਦੋ ਲੱਖ ਪੱਚੀ ਹਜ਼ਾਰ ਬਾਈ।
ਤੇ ਦੋ ਹਜ਼ਾਰ ਪੰਦਰਾਂ ਮਾਡਲ ਫਸਟ ਓਨਰ ਵੀਰੇ, ਪੀ ਬੀ ਜ਼ੀਰੋ ਤਿੰਨ ਨੰਬਰ, ਇਹਦੀ ਡਿਮਾਂਡ ਆਪਣੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ।
ਠੀਕ ਆ ਬਾਈ।
ਇੱਕ ਪੰਤਾਲੀ ਵੀਰੇ, ਠੀਕ ਹੈ।
ਤੇ ਦੋ ਹਜ਼ਾਰ ਪੰਦਰਾਂ ਮਾਡਲ ਪੀ ਬੀ ਗਿਆਰਾਂ ਨੰਬਰ ਹੈ, ਇਹਦੀ ਡਿਮਾਂਡ ਵੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ।
ਠੀਕ ਹੈ ਵੀਰੇ।
ਮਾਡਲ ਬੁਲਟ ਹੈ, ਪੀ ਬੀ ਤੇਰਾਂ ਸੰਗਰੂਰ ਦਾ ਲੋਕਲ ਨੰਬਰ ਹੈਗਾ, ਬਾਈ ਹਜ਼ਾਰ ਓਰੀਜਨਲ ਚੱਲਿਆ ਹੋਇਆ ਮੋਟਰਸਾਈਕਲ ਹੈ, ਸਾਰਾ ਜੈਨੂਅਨ ਮੋਟਰਸਾਈਕਲ ਹੈ ਮੇਰਾ ਭਰਾ।
ਠੀਕ ਹੈ ਵੀਰੇ।
ਤੇ ਇਹਦੀ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਆਪਣੀ ਡਿਮਾਂਡ ਹੈ।
ਠੀਕ ਆ ਬਾਈ। ਡਿਮਾਂਡ ਆ ਬਾਈ
ਇੰਜਣ ਗੇਅਰ ਤੇ ਓਰੀਜਨਲ ਦੀ ਆਪਣੀ ਵੀਰੇ ਫੁੱਲ ਜ਼ਿੰਮੇਵਾਰੀ ਹੋਊਗੀ।
ਫੁੱਲ, ਜਿਵੇਂ ਉਹ ਤਾਂ ਵੀ ਕਹਿ ਰਹੇ ਆ ਤੂੰ, ਮਤਲਬ ਸਟਾਰਟਿੰਗ ਦੇ ਬਾਈ।
ਠੀਕ ਹੈ, ਮਤਲਬ ਸੌ ਪਰਸੈਂਟ ਬਾਈ ਨੇ ਕਹਿ ਹੀ ਦਿੱਤਾ, ਦੇਖ ਸਕਦੇ ਤੁਸੀਂ।
ਹਾਂ
ਇਹ ਆ ਗਿਆ ਵੀਰੇ ਦੋ ਹਜ਼ਾਰ ਅਠਾਰਾਂ ਮਾਡਲ ਗਨ ਮੈਟਲ ਕਲਾਸਿਕ ਬੁਲਟ ਹੈ ਤੇ ਭਰਾ ਅਠਾਹਠ ਸੌ ਉੱਨੀ ਕਿਲੋਮੀਟਰ ਜੈਨੂਅਨ ਚੱਲਿਆ ਹੋਇਆ, ਇਹ ਵੀ
ਠੀਕ ਹੈ ਵੀਰੇ।
ਠੀਕ ਆ ਬਾਈ ਜੀ।
ਏਜੰਸੀ ਰਿਕਾਰਡ ਚੱਲਿਆ ਹੋਇਆ ਤੇ ਇੱਕ ਲੱਖ ਤੇ ਸੱਤਰ ਹਜ਼ਾਰ ਰੁਪਏ ਦੀ ਡਿਮਾਂਡ ਹੈ ਵੀਰੇ ਇਹਦੀ।
ਇੱਕ ਲੱਖ ਸੱਤਰ ਹਜ਼ਾਰ ਬਾਈ। ਠੀਕ ਆ ਬਾਈ
ਹਾਂਜੀ, ਸਾਰਾ ਜੈਨੂਅਨ ਮੋਟਰਸਾਈਕਲ ਦੀ ਆਪਣੀ ਜ਼ਿੰਮੇਵਾਰੀ ਹੋਊ, ਆਪਾਂ ਦੁਬਾਰੇ ਵੀ ਰਿਪੀਟ ਕਰਦੇ ਹਾਂ ਵੀਰੇ ਗੱਲ।
ਓਕੇ ਵੀਰੇ, ਠੀਕ ਹੈ, ਠੀਕ ਹੈ ਵੀਰੇ।
ਜੀ ਬਾਈ ਜੀ ਜੀ ਇੱਕ
ਇਸ ਤੋਂ ਅਗਲਾ ਵੀਰੇ ਬਲੈਕ ਕਲਾਸਿਕ ਦੋ ਹਜ਼ਾਰ ਸਤਾਰਾਂ ਮਾਡਲ, ਪੀ ਵੀ ਤੇਰਾਂ ਸੰਗਰੂਰ ਦਾ ਲੋਕਲ ਨੰਬਰ ਹੈ, ਡੇਢ ਲੱਖ ਰੁਪਏ ਦੀ ਡਿਮਾਂਡ ਹੈ ਭਰਾ ਇਹਦੀ ਆਪਣੀ।
ਡੇਢ ਲੱਖ ਦੀ ਬਾਈ।
ਹਾਂਜੀ ਭਰਾ।
ਠੀਕ।
ਠੀਕ। ਆਹ ਬੁਲਟ ਵੀਰੇ।
ਤੇ ਉਸ ਤੋਂ ਅੱਗੇ ਆ ਗਿਆ ਦੋ ਹਜ਼ਾਰ ਛੇ ਮਾਡਲ ਵੀਰੇ, ਪੁੱਠੇ ਗੇਅਰਾਂ ਵਾਲਾ, ਹੈਵੀ ਕਰੈਂਕ ਤੇ ਭਰਾ
ਪੁੱਠੇ ਗੇਰਾਂ ਵਾਲਾ ਬਾਈ,
ਠੀਕ ਹੈ ਵੀਰੇ।
ਫਸਟ ਤੇ ਆਹ ਅਗਲਾ ਟਾਇਰ ਇਹਦਾ ਨਾਲ ਦਾ ਹੈਗਾ, ਮੀਟਰ ਰੀਡਿੰਗ ਤਿਰਾਨਵੇਂ ਸੌ ਹੈ ਵੀਰੇ। ਇਹ ਤਿਆਰ ਹੋਇਆ ਹੋਇਆ ਮੋਟਰਸਾਈਕਲ ਹੈਗਾ,
ਠੀਕ ਹੈ।
ਤਿਆਰ ਹੋਇਆ ਹੋਇਆ ਬਾਈ।
ਟੈਂਕੀ ਟਾਪੇ ਪੇਂਟ ਨੇਗੇ, ਇੰਜਨ ਗੇਅਰ ਇਹਦਾ ਸੀਲਡ ਹੈ ਭਰਾ।
ਠੀਕ ਹੈ ਵੀਰੇ। ਇਹ ਵੀਰੇ।
ਇਹ ਵੀ ਗਿਆਰਾਂ ਨੰਬਰ ਆਪਣੇ ਕੋਲੇ, ਇਹ ਵੀ ਦੋ ਹਜ਼ਾਰ ਪੰਦਰਾਂ ਮਾਡਲ ਹੈ ਵੀਰੇ ਤੇ ਇਹ ਵੀ ਓਰੀਜਨਲ ਮੋਟਰਸਾਈਕਲ ਹੈ ਭਰਾ,
ਪੰਦਰਾਂ ਮਾਡਲ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਬੈਂਡ ਓਰੀਜਨਲ ਹੈਗਾ, ਲਾਏ ਵਗੈਰਾ ਲੱਗੇ ਹੋਏ ਨੇ, ਸਲੈਂਸਰ ਚੇਂਜ ਹੈ ਇਹਦਾ ਮੇਰਾ ਵੀਰੇ।
ਠੀਕ ਹੈ ਵੀਰੇ। ਇਹਦਾ ਕੀ ਪ੍ਰਾਈਸ ਬਾਈ?
ਇੱਕ ਲੱਖ ਪੰਤਾਲੀ ਹਜ਼ਾਰ ਦੀ ਇਹਦੀ ਡਿਮਾਂਡ ਹੈ ਵੀਰੇ। ਪੀ ਵੀ ਜ਼ੀਰੋ ਤਿੰਨ ਆ, ਦੋ ਹਜ਼ਾਰ ਪੰਦਰਾਂ ਮਾਡਲ, ਫਸਟ ਓਨਰ ਹੈਗਾ। ਇਹ ਕੰਪਨੀ ਕੰਡੀਸ਼ਨ ਚ ਹੈ ਵੀਰੇ, ਚੱਕਿਆਂ ਚ ਇਹਦੇ ਲਾਏ ਵਗੈਰਾ ਨਹੀਂ ਲੱਗੇ ਹੋਏ ਮੋਟਰਸਾਈਕਲ ਸਾਰਾ ਮੋਟਰਸਾਈਕਲ ਓਰੀਜਨਲ ਹੈ ਵੀਰੇ ਇਹ ਵੀ, ਇੰਜਨ ਗੇਅਰ ਦੀ ਇਹਦੀ ਵੀ ਆਪਣੀ ਜ਼ਿੰਮੇਵਾਰੀ ਹੋਊਗੀ।
ਠੀਕ ਹੈ ਵੀਰੇ। ਅਲਾਏ ਵਗੈਰਾ ਨਹੀਂ ਹੈਗੇ, ਅਲਾਏ ਵਗੈਰਾ ਦੇਖ ਲਓ, ਚੈੱਕ ਕਰ ਲਓ। ਠੀਕ ਹੈ ਵੀਰੇ।
ਜੀ ਬਾਈ
ਤੇ ਬੈਂਡ ਓਰੀਜਨਲ ਲੱਗਿਆ ਹੋਇਆ ਵੀਰੇ, ਸਲੈਂਸਰ ਬਾਜ ਵਾਲਾ ਲੱਗਿਆ ਹੋਇਆ ਇਹਦੇ।
ਜੀ ਬਾਈ ਜੀ।
ਤੇ ਇਹਦੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਡਿਮਾਂਡ ਹੈ ਭਰਾ ਆਪਣੀ।
ਠੀਕ ਹੈ ਬਾਈ। ਠੀਕ ਹੈ ਵੀਰੇ, ਠੀਕ।
ਆਪਣੇ ਕੋਲ ਵੀਰੇ ਦੋ ਹਜ਼ਾਰ ਤੇਈ ਮਾਡਲ ਹੈਗਾ, ਪੀ ਬੀ ਸਤਾਈ ਨੰਬਰ ਹੈ, ਨੰਬਰ ਪਲੇਟਾਂ ਦੀਆਂ ਸਰਕਾਰੀ ਆਪਣੀਆਂ ਪਈਆਂ ਨੇ ਸਾਰੀਆਂ ਵੀਰੇ।
ਠੀਕ ਹੈ ਵੀਰੇ। ਠੀਕ ਹੈ ਬਾਈ।
ਨੌਂ ਹਜ਼ਾਰ ਕਿਲੋਮੀਟਰ ਕੰਪਨੀ ਰਿਕਾਰਡ ਚੱਲਿਆ ਹੋਇਆ ਵੀਰੇ, ਫਸਟ ਓਨਰ ਹੈ, ਸਾਰਾ ਓਰੀਜਨਲ ਮੋਟਰਸਾਈਕਲ ਹੈਗਾ।
ਠੀਕ ਹੈ ਬਾਈ। ਅੱਛਾ ਵੀਰੇ।
ਕੰਪਨੀ ਰਿਕਾਰਡ ਦੀ ਆਪਣੀ ਜ਼ਿੰਮੇਵਾਰੀ ਹੋਊ ਭਰਾ। ਕੋਈ ਵੀ ਭੈਣ ਭਾਈ ਆ ਮੋਟਰਸਾਈਕਲ ਲੈਣਾ ਚਾਹੁੰਦਾ ਹੈਗਾ, ਨੰਬਰ ਤੇ ਫੋਟੋ ਖਿੱਚੋ, ਏਜੰਸੀ ਪਤਾ ਕਰੋ, ਰਿਕਾਰਡ ਚੱਲਿਆ ਹੋਇਆ ਤਾਂ ਠੀਕ ਹੈ, ਨਹੀਂ ਮੋਟਰਸਾਈਕਲ ਫ੍ਰੀ ਦੇਵਾਂਗੇ ਵੀਰੇ।
ਹਾਂਜੀ।
ਤੁਹਾਡੇ ਵੀਡੀਓ ਦੇ ਮਾਧਿਅਮ ਰਾਹੀਂ ਆਪਾਂ ਇਹ ਦਾਅਵਾ ਕਰਦੇ ਹਾਂਗੇ।
ਆਪਾਂ ਵੀਡੀਓ ਕਹਿੰਦੇ
ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਹਾਂ, ਇਹ ਚੀਜ਼ ਕਹਿੰਦੇ ਆ ਭਰਾ।
ਠੀਕ ਹੈ ਬਾਈ। ਕਾਹਦੇ ਵਾਸਤੇ ਹੁੰਦਾ ਬਾਈ ਇਹ?
ਇਹ ਸੈਂਸਰ ਸਿਸਟਮ ਆ ਗਿਆ ਵੀਰੇ, ਇਹੀ ਇਹਦਾ ਸੈਂਸਰ ਹੈਗਾ ਜਿਹੜਾ ਤੁਸੀਂ ਕਹਿੰਦੇ ਹੋਗੇ ਕਾਰਬੋਰੇਟਰ ਤੇ ਸੈਂਸਰ ਵਾਲਿਆਂ 'ਚ ਫਰਕ ਹੈ।
ਹਾਂਜੀ ਹਾਂਜੀ।
ਇਹ ਸੈਂਸਰ ਸਿਸਟਮ ਆ ਗਿਆ ਬੁਲਟ ਦਾ, ਇਹ ਸੈਂਸਰ ਵਾਲਿਆਂ ਦੇ ਮਿਲੂਗਾ ਤੁਹਾਨੂੰ, ਕਾਰਬੋਰੇਟਰ ਵਾਲੇ ਕਿਸੇ ਮਾਡਲ ਤੇ ਨਹੀਂ ਮਿਲਦਾ ਹੈਗਾ।
ਅੱਛਾ ਬਾਈ। ਅੱਛਾ ਵੀਰੇ, ਮਤਲਬ ਬਾਈ ਇਹ ਇਹ ਜਿਹੜਾ ਮਤਲਬ ਜਦੋਂ ਇਹ ਇੰਜਨ ਗਰਮ ਹੁੰਦਾ, ਉਹ ਸਲੈਂਸਰ ਗਰਮ ਹੁੰਦਾ, ਉਹਦੇ ਵਾਸਤੇ ਹੁੰਦਾ ਮਤਲਬ ਇਹ?
ਹਾਂ ਹਾਂ, ਇਹ ਸਿਸਟਮ ਹੈ ਵੀਰੇ ਇਹਦਾ ਕੰਪਨੀ ਦਾ, ਮਤਲਬ ਕਿ ਬੀ ਐਸ ਸਿਕਸ ਦੇ ਨੋਰਮ ਦੇ ਅਕੋਰਡਿੰਗ ਇਹ ਸਾਰਾ ਸਿਸਟਮ ਲਾਇਆ ਹੁੰਦਾ ਹੈਗਾ।
ਇਹ ਆ ਗਿਆ ਵੀਰੇ ਪੀ ਵੀ ਜ਼ੀਰੋ ਦੋ ਅੰਮ੍ਰਿਤਸਰ ਦਾ ਨੰਬਰ, ਤੇਰਾਂ ਮਾਡਲ ਹੈ, ਪਹਿਲੇ ਓਨਰ ਮੋਟਰਸਾਈਕਲ ਹੈ ਵੀਰੇ, ਇੱਕੀ, ਹਾਂ ਫਸਟ ਓਨਰ ਹੈ ਤੇ ਇੱਕੀ ਹਜ਼ਾਰ ਕਿਲੋਮੀਟਰ ਚੱਲਿਆ ਹੋਇਆ ਮੋਟਰਸਾਈਕਲ ਹੈ।
ਫਸਟ ਓਨਰ ਹੈ। ਹਾਂਜੀ,
ਫਰੰਟ ਟਾਇਰ ਨਾਲ ਦਾ, ਬੈਕ ਟਾਇਰ ਇਹਦਾ ਚੇਂਜ ਹੈ ਵੀਰੇ।
ਠੀਕ ਹੈ ਵੀਰੇ। ਬੈਕ
ਬੈਠ ਠੀਕ ਹੈ ਬਾਈ।
ਹਾਂ, ਬੈਂਡ ਸਲੈਂਸਰ ਇਹਦਾ ਬਦਲਿਆ, ਆਵਾਜ਼ ਸੋਹਣੀ ਬਣੀ ਹੋਈ ਹੈ ਵੀਰੇ
ਠੀਕ ਹੈ ਬਾਈ,
ਆਵਾਜ਼ ਸੋਹਣੀ ਆ ਬਾਈ।
ਠੀਕ।
ਤੇ ਸਾਰਾ ਓਰੀਜਨਲ ਮੋਟਰਸਾਈਕਲ ਹੈ। ਓਰੀਜਨਲ ਦੀ ਆਪਣੀ ਉਹੀ ਗੱਲ ਹੈ ਭਰਾ, ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਕਿਹਾ ਆਪਣੀ ਜ਼ਿੰਮੇਵਾਰੀ ਹੋਊਗੀ।
ਵੀ ਜ਼ਿੰਮੇਵਾਰੀ ਹੈ।
ਜਿਵੇਂ
ਤੀਜਾ ਬੁਲਟ ਵੀਰੇ ਇਹ ਅਠਾਸੀ ਮਾਡਲ ਹੈ।
ਆ ਤੀਜਾ ਬੁਲਟ ਅਠਾਸੀ ਮਾਡਲ ਹੈ ਵੀਰੇ ਇਹ।
ਹਾਂਜੀ ਭਰਾ, ਨੰਬਰ ਇਹਦਾ ਵੀ ਆਈ ਪੀ ਹੈ,
ਬਾਈ ਨੰਬਰ ਬੋਲ ਦੇ ਇਹਦਾ।
ਬਾਈ
ਹਾਂ,
ਪਾਸਿੰਗ ਇਹਦੀ ਖਤਮ ਹੈ, ਪੀ ਯੂ ਜੀ ਤੇਈ ਸੌ ਨੰਬਰ ਹੈ ਵੀਰੇ।
ਨੰਬਰ ਠੀਕ ਹੈ। ਪਾਸਿੰਗ ਮਤਲਬ ਖਤਮ ਕਿਹਾ ਵੀਰੇ ਤੁਸੀਂ?
ਹਾਂ, ਪਾਸਿੰਗ ਇਹਦੀ ਭਰਾ ਖਤਮ ਹੈ। ਇਹ ਜਿਵੇਂ ਕਿਸੇ ਨੇ ਸ਼ੌਂਕੀ ਬੰਦੇ ਨੇ ਵੀ ਆਈ ਪੀ ਨੰਬਰ ਰੱਖਣਾ, ਘੱਟ ਪੈਸਿਆਂ 'ਚ ਸ਼ੌਂਕ ਪੂਰਾ ਕਰਨਾ ਹੈ, ਇਹਦੀ ਪੈਂਹਠ ਹਜ਼ਾਰ ਰੁਪਏ ਦੀ ਡਿਮਾਂਡ ਹੈ ਵੀਰੇ ਆਪਣੀ।
ਹਾਂ ਵੀਰੇ, ਪੈਂਹਠ ਹਜ਼ਾਰ ਰੁਪਏ।
ਪੈਂਹਠ ਹਜ਼ਾਰ ਵੀਰੇ। ਇੰਜਨ ਗੇਅਰ ਦੀ ਵੀਰੇ ਅਠਾਸੀ ਮਾਡਲ ਦੀ ਵੀ ਜ਼ਿੰਮੇਵਾਰੀ ਹੋਊਗੀ।
ਠੀਕ। ਅੱਛਾ ਵੀਰੇ,
ਹਾਂਜੀ
ਠੀਕ, ਜ਼ਿੰਮੇਵਾਰੀ ਆਪਣੀ ਮਤਲਬ ਦੀ ਬਾਈ ਸਾਰੀ ਤੀਜੀ ਦੀ ਹੈ
ਹਾਂਜੀ ਹਾਂ, ਇੰਜਨ ਗੇਅਰ ਦੀ ਵੀਰੇ ਅਠਾਸੀ ਮਾਡਲ ਦੀ ਵੀ ਆਪਣੀ ਜ਼ਿੰਮੇਵਾਰੀ ਹੈਗੀ।
ਠੀਕ
ਦੋ ਹਜ਼ਾਰ ਵੀਹ ਮਾਡਲ ਕਾਰਬੋਰੇਟਰ ਵਾਲਾ ਵੀਰੇ, ਇਹਦੀ ਅਜੇ ਸਫਾਈ ਚੱਲ ਰਹੀ ਹੈ, ਇਹਦੀ ਬੰਮਿੰਗ ਅੱਜ ਕਰੀ ਹੈ, ਇਸੇ ਕਰਕੇ ਇਹਦਾ ਬੈਂਡ ਸਲੈਂਸਰ ਖੁੱਲਿਆ ਪਿਆ। ਇਹ ਓਰੀਜਨਲ ਬੈਂਡ ਸਲੈਂਸਰ ਹੈ, ਕੰਪਨੀ ਰਿਕਾਰਡ ਚੁਰਾਨਵੇਂ ਸੌ ਕਿਲੋਮੀਟਰ ਚੱਲਿਆ ਹੋਇਆ ਮੋਟਰਸਾਈਕਲ ਹੈ ਵੀਰੇ ਇਹ,
ਠੀਕ ਹੈ ਵੀਰੇ,
ਜੀ ਬਾਈ ਜੀ।
ਠੀਕ ਹੈ ਵੀਰੇ,
ਤੇ ਸਾਰਾ ਮੋਟਰਸਾਈਕਲ ਓਰੀਜਨਲ ਹੈ ਵੀਰੇ, ਅਲਾਏ ਵਗੈਰਾ ਲੱਗੇ ਹੋਏ ਨੇਗੇ ਤੇ ਇਹਦੀ ਦੋ ਲੱਖ ਪੰਜ ਹਜ਼ਾਰ ਦੀ ਡਿਮਾਂਡ ਹੈ ਵੀਰੇ।
ਠੀਕ ਹੈ ਵੀਰੇ, ਠੀਕ ਹੈ ਵੀਰੇ,
ਡਿਮਾਂਡ ਆ ਬਾਈ, ਮੌਕੇ ਤੇ ਮਾਣ ਦੇਣਾ ਪਈ
ਠੀਕ ਹੈ ਵੀਰੇ,
ਹਾਂ, ਮਾਨਤਾਨ ਹੋ ਜਾਊਗਾ ਭਰਾ, ਤੁਹਾਡੇ ਚੈਨਲ ਦੇ ਥਰੂ ਆਉਂਦਾ ਉਹਦਾ ਐਕਸਟਰਾ ਮਾਨਤਾਨ ਆਪਾਂ ਕਰਾਂਗੇ।
ਦੂਗਾ ਮਾਣ ਦੇਣਾ ਬਾਈ।
ਠੀਕ ਠੀਕ ਹੈ ਵੀਰੇ। ਸਤਾਰਾਂ ਮਾਡਲ ਹੈ ਵੀਰੇ।
ਸੈਕੰਡ ਓਨਰ ਹੈਗਾ, ਪੀ ਵੀ ਉਣੰਜਾ ਨੰਬਰ ਹੈ ਤੇ ਭਰਾ ਸਾਰਾ ਮੋਟਰਸਾਈਕਲ ਓਰੀਜਨਲ ਹੈਗਾ, ਸਾਰਾ ਓਰੀਜਨਲ ਮੋਟਰਸਾਈਕਲ ਹੈ ਭਰਾ।
ਠੀਕ ਹੈ ਵੀਰੇ। ਸਾਰਾ ਓਰੀਜਨਲ ਹੈ ਬਾਈ। ਠੀਕ ਹੈ, ਠੀਕ ਹੈ ਵੀਰੇ,
ਤੇ ਇਹਦੀ ਡਿਮਾਂਡ ਆਪਣੀ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ ਹੈ ਵੀਰੇ।
ਠੀਕ ਹੈ ਵੀਰੇ।
ਇੱਕ ਲੱਖ ਪੈਂਹਠ ਹਜ਼ਾਰ ਬਾਈ।
ਹਾਂ
ਡਾਊਨ ਪੇਮੈਂਟ ਬਾਈ,
ਵੀਹ ਵੀਹ ਨੰਬਰ ਹੈ ਵੀਰੇ।
ਹਾਂਜੀ ਭਰਾ, ਇਹਦੇ ਆਪਣੀ ਭਰਾ ਐਵੇਂ ਲਾ ਲਓ ਸੱਤਰ ਤੋਂ ਪਝੱਤਰ ਹਜ਼ਾਰ ਦੀ ਡਾਊਨ ਪੇਮੈਂਟ ਲੈ ਕੇ ਆਪਾਂ ਲੋਨ ਕਰਵਾ ਲਾਂਗੇ।
ਡਾਊਨ ਪੇਮੈਂਟ ਕਿੰਨੀ ਹੋਈ ਦੀ ਆਪਣੀ?
ਠੀਕ ਹੈ ਵੀਰੇ,
ਲੋਨ ਕਰਵਾ ਦਾਂਗੇ ਬਾਈ। ਚੱਲ ਬਾਈ, ਕੀ ਹਾਲ ਨੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਭਰਾ, ਤੁਸੀਂ ਦੱਸੋ?
ਹੋਰ ਬਾਈ ਕੰਮ ਕਰ ਆਪਣਾ?
ਕੰਮਕਾਰ ਜਮਾਂ ਓਕੇ ਆ।
ਠੀਕ ਹੈ ਵੀਰੇ,
ਜਮਾ ਓਕੇ ਬਾਈ। ਤੇ ਬਾਈ ਆਪਣਾ ਨਾਮ ਦੱਸੋ ਪਹਿਲਾਂ ਨਾਮ।
ਹਾਂਜੀ, ਮੇਰਾ ਨਾਮ ਵੀਰੇ ਗਗਨ ਹੈਗਾ ਤੇ ਆਪਾਂ ਸੁਨਾਮ ਦੁਕਾਨ ਕੀਤੀ ਹੋਈ ਹੈ, ਬੰਬੂ ਕਾਟ ਪੁਆਇੰਟ ਦੇ ਨਾਮ ਤੇ ਦੁਕਾਨ ਹੈ ਆਪਣੀ।
ਹਾਂਜੀ ਹਾਂਜੀ ਜੀ ਜੀ ਬਾਈ,
ਸਪੈਸ਼ਲ ਬੁਲਟਾਂ ਦੀ ਭਰਾ ਆਪਣਾ ਕੰਮ ਹੈਗਾ।
ਠੀਕ ਹੈ ਵੀਰੇ।
ਤੁਸੀਂ ਬੁਲਟਾਂ ਦੀ ਆ ਬਾਈ, ਤੇ ਇਹ ਤੋਂ ਬਿਨਾਂ ਹੋਰ ਮੋਟਰਸਾਈਕਲ ਬਾਈ ਕੋਈ ਹੋਰ ਕੰਪਨੀ ਦੇ?
ਹਾਂ, ਸਪੈਸ਼ਲ ਇਕੱਲੇ ਬੁਲਟਾਂ ਦਾ ਵੀਰੇ। ਨਹੀਂ, ਹੋਰ ਕਿਸੇ ਮੋਟਰਸਾਈਕਲ ਦਾ ਕੰਮ ਨਹੀਂ ਭਰਾ।
ਇੱਕ ਵਾਰੀ Contact ਨੰਬਰ ਬੋਲ ਦਿਓ ਵੀਰੇ ਆਪਣਾ।
ਅਠਾਨਵੇਂ ਇੱਕ ਸੌ ਇਕਵੰਜਾ ਵੀਹ ਸੱਤ ਸੌ ਬੱਤੀ ਵੀਰੇ।
ਵੀਹ ਸੱਤ ਸੌ ਬੱਤੀ। ਠੀਕ ਹੈ ਵੀਰੇ।
ਠੀਕ ਆ ਬਾਈ, ਠੀਕ ਆ
ਤੇ ਇਸ ਟਾਈਮ ਆਪਣੇ ਕੋਲੇ ਬੁਲਟ ਕਿੰਨੇ ਅਵੇਲੇਬਲ ਨੇ ਵੀਰੇ?
ਆਪਣੇ ਕੋਲ ਇਸ ਟਾਈਮ ਹੋਣਗੇ ਵੀਰੇ ਤੇਰਾਂ ਤੋਂ ਚੌਦਾਂ ਨਾਗਾ, ਪਲੱਸ ਇੱਕ ਦੋ ਆਪਣੇ ਘਰ ਖੜੇ ਨੇ, ਉਹ ਦੁਕਾਨ ਛੋਟੀ ਹੈ ਵੀਰੇ, ਹਜੇ ਲਾਉਣ ਦਾ ਉਹ ਨਹੀਂ ਹੈਗਾ, ਜਗ੍ਹਾ ਹਜੇ ਛੋਟੀ ਜਿਹੀ ਹੈ
ਠੀਕ ਹੈ ਵੀਰੇ, ਠੀਕ ਠੀਕ ਹੈ ਵੀਰੇ, ਠੀਕ ਹੈ, ਠੀਕ ਹੈ
ਬਾਈ।
ਇਹਦੇ ਕਰਕੇ।
ਬਾਈ।
ਇਹ ਕੰਮ ਕਰਦੇ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਵੈਸੇ?
ਵੀਰੇ ਆਪਾਂ ਨੂੰ ਤਿੰਨ ਸਾਲ ਹੋ ਗਏ ਕੰਮ ਕਰਦਿਆਂ ਨੂੰ, ਪਰ ਸ਼ਹਿਰ 'ਚ ਦੁਕਾਨ ਆਪਾਂ ਨੇ ਦੋ ਕੁ ਮਹੀਨੇ ਪਹਿਲਾਂ ਹੀ ਕਰੀ ਹੈਗੀ।
ਦੋ ਕੁ ਮਹੀਨੇ ਪਹਿਲਾਂ ਕੀਤੀ ਹੈ ਬਾਈ, ਮਤਲਬ ਤਜਰਬਾ ਚੰਗਾ ਆਪਾਂ ਨੂੰ ਬਾਈ।
ਹਾਂ, ਪਹਿਲਾਂ ਘਰ ਕੰਮ ਕਰਦੇ ਸੀ ਵੀਰੇ। ਹਾਂ, ਤਜਰਬਾ ਬਥੇਰਾ ਵੀਰੇ।
ਠੀਕ ਹੈ ਬਾਈ। ਹੁਣ ਆਪਾਂ ਬੁਲਟ ਦਿਖਾਈ ਜਿਹੜੇ ਆਪਣੇ ਇਸ ਟਾਈਮ ਅਵੇਲੇਬਲ ਹੈਗੇ ਨੇ ਬਾਈ,
ਹਾਂਜੀ ਹਾਂ ਵੀਰੇ, ਆ ਜਾਓ,
ਦਿਖਾਓ ਵੀਰੇ,
ਕਿੱਥੋਂ ਸ਼ੁਰੂ ਕਰੀਏ ਬਾਈ?
ਆ ਜਾਓ ਭਰਾ, ਕਿਤੋਂ ਮਰਜ਼ੀ, ਜਦੋਂ ਤੁਹਾਡਾ ਜੀ ਕਰਦਾ ਆ ਜਾਓ।
ਉਧਰੋਂ ਕਰ ਲਓ ਵੀਰੇ, ਚਲੋ ਉਧਰ ਕਰ ਲੈਣੇ ਬਾਈ। ਉਧਰੋਂ ਕਰ ਬਾਈ। ਪਹਿਲਾਂ ਆਪਾਂ ਗੱਲ ਦੱਸ ਦਈਏ ਜਿਹੜੇ ਆਹ ਜਿੰਨੇ ਆਪਣੇ ਬੁਲਟ ਖੜੇ ਨੇ ਬਾਈ, ਲੋਨ ਦੀ ਸੁਵਿਧਾ ਸਾਰੇ ਉਪਲਬਧ ਹੈ ਨਾ?
ਹਾਂਜੀ ਹਾਂ ਭਰਾ, ਸਾਰੇ ਬੁਲਟਾਂ ਦੇ ਲੋਨ ਦੀ ਸੁਵਿਧਾ ਉਪਲਬਧ ਹੈ ਭਰਾ।
ਹਾਂਜੀ
ਕਾਗਜ਼ ਪੱਤਰ ਦੀ ਆਪਣੀ ਜ਼ਿੰਮੇਵਾਰੀ ਹੋਊਗੀ, ਕੋਈ ਵੀ ਬੁਲਟ ਤੁਸੀਂ ਖਰੀਦਦੇ ਹੋਗੇ ਲੋਨ
ਠੀਕ ਹੈ ਵੀਰੇ,
ਜੀ,
ਕਰਾਉਣ ਦੀ ਆਪਣੀ ਜ਼ਿੰਮੇਵਾਰੀ ਹੈ ਭਰਾ, ਉਹਦੀ ਓਰੀਜਨਲ ਦੀ ਆਪਣੀ ਜ਼ਿੰਮੇਵਾਰੀ ਹੈ।
ਠੀਕ ਹੈ ਬਾਈ। ਓਕੇ ਵੀਰੇ। ਡਾਊਨ ਪੇਮੈਂਟ ਬਾਈ ਮਤਲਬ ਕਿੰਨੀ ਕੁ, ਕੀ
ਵੀਰੇ ਅਸੀਂ ਹਾਫ ਪੇਮੈਂਟ ਭਰਵਾਉਣੇ ਆਂਗੇ। ਦੇਖੋ, ਕਈ ਦਸ ਪੰਦਰਾਂ ਹਜ਼ਾਰ ਭਰਾ ਕੇ ਵੀ ਲੋਨ ਕਰ ਦਿੰਦੇ ਨੇ ਭਰਾ, ਕਿਉਂਕਿ ਜੈਸੀ ਜਿਹਦੀ ਚੀਜ਼ ਦੀ ਕੁਆਲਿਟੀ ਹੁੰਦੀ ਹੈ, ਆਪਣੇ ਕੋਲ ਕੁਆਲਿਟੀ ਵਾਲੀ ਚੀਜ਼ ਹੁੰਦੀ ਹੈ ਭਰਾ, ਇਸੇ ਕਰਕੇ ਆਪਾਂ ਹਾਫ ਪੇਮੈਂਟ ਭਰਾਉਣਾ।
ਅੱਛਾ ਅੱਛਾ, ਹਾਂ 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 ਹਾਂ, ਠੀਕ ਹੈ ਵੀਰੇ। ਮਤਲਬ ਅੱਧੇ ਪੈਸੇ ਪਹਿਲਾਂ ਲੈ ਲੈਂਦੇ ਹੋ।
ਹਾਂ, ਅੱਧੇ ਪੈਸੇ ਪਹਿਲਾਂ ਲੈਂਦੇ ਆ ਵੀਰੇ,
ਮੰਨ ਲਓ ਲੱਖ ਦਾ ਜੀ ਬੁਲਟ ਆ, ਆਪਾਂ ਪੰਜਾਹ ਹਜ਼ਾਰ ਪਹਿਲਾਂ
ਠੀਕ ਹੈ ਵੀਰੇ,
ਆਪਾਂ ਪੰਜਾਹ ਹਜ਼ਾਰ ਰੁਪਇਆ ਪਹਿਲਾਂ ਭਰਾਉਣੇ ਆ ਵੀਰੇ।
ਭਰਾਵਾਂਗੇ ਭਰਾਉਣੇ ਆ ਭਰਾਉਣੇ।
ਠੀਕ ਆ, ਬਾਕੀ ਟਾਈਮ ਤੇ ਐਡਜਸਟ ਹੋ ਜਾਂਦਾ ਵੀਰੇ, ਦਸ ਪੰਜ ਹਜ਼ਾਰ ਦਾ ਉਧਰ ਉਧਰ ਚੱਲ ਜਾਂਦਾ, ਕੋਈ ਦਿੱਕਤ ਨਹੀਂ ਹੈ।
ਠੀਕ ਹੈ ਤੇ ਬਾਈ ਆਪਾਂ ਜਿਹੜੇ ਕਸਟਮਰ ਨੂੰ ਆਪਾਂ ਸੁਵਿਧਾ ਦਿੰਦੇ ਆਪਦੇ ਵੱਲੋਂ, ਆਪਣੀ ਫਰਮ ਵੱਲੋਂ, ਉਹ ਕਿਹੜੀਆਂ ਨੇ ਵੀ ਉਹ ਦੱਸ ਦੇ ਇੱਕ ਵਾਰ
ਠੀਕ ਹੈ ਵੀਰੇ।
ਲੋਨ ਫਰਮਾ ਵੀਰੇ
ਕੋਈ ਵੀ। ਹਾਂ, ਮਤਲਬ ਵੀ ਆਪਣੀ ਸਰਵਿਸ ਦੀ ਵੀ ਆਪਾਂ ਕੋਈ ਬਾਰਾਂ ਕੱਲ ਨੂੰ ਵੀ ਕੋਈ ਮਤਲਬ ਹਾਂ ਬੈਨੀਫਿਟ ਦੇ ਰਹੇ ਹੋ
ਜਿਹੜਾ ਮਤਲਬ ਕਸਟਮਰ ਤੁਸੀਂ ਬੈਨੀਫਿਟ ਦੇ ਸਕੋ ਥੋੜਾ ਜਿਹਾ।
ਬੈਨੀਫਿਟ ਵੀਰੇ, ਸਭ ਤੋਂ ਪਹਿਲਾਂ ਤਾਂ ਆਪਾਂ ਕੈਸ਼ ਕਾਪੀ ਦਾ ਬੁਲਟ ਵੇਚ ਦਿਆਂਗੇ। ਕੋਈ ਲੋਨ ਵਾਲਾ ਜਿਹਦੇ ਪੁਰਾਣਾ ਲੋਨ ਹੁੰਦਾ, ਕੁਝ ਨਹੀਂ ਹੁੰਦਾ।
ਓਕੇ ਵੀਰੇ, ਠੀਕ ਹੈ। ਹਾਂ ਖੈਰ ਇਹ ਵੀ ਗੱਲ ਵਧੀਆ ਬਾਈ, ਠੀਕ ਹੈ।
ਸਭ ਤੋਂ ਬੜੀ, ਕਿਉਂਕਿ ਭਰਾ ਲੋਨ ਲਹਾਉਣ 'ਚ ਹੀ ਬੰਦੇ ਦੇ ਵਾਲ ਚਿੱਟੇ ਹੋ ਜਾਂਦੇ ਨੇ ਜੇ ਕੋਈ ਪੁਰਾਣਾ ਖੜਾ ਹੋਵੇ।
ਹੂੰ ਹਾਂ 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 ਵੀਰੇ, ਹਾਂ
ਕਾਗਜ਼ ਪੱਤਰ ਦੀ ਜ਼ਿੰਮੇਵਾਰੀ ਆਪਣੀ ਹੁੰਦੀ ਹੈ ਵੀਰੇ, ਮੋਟਰਸਾਈਕਲ ਦੀ ਸਰਵਿਸ ਕਰਕੇ ਦਿੰਦੇ ਆ, ਓਰੀਜਨਲ ਮੋਟਰਸਾਈਕਲ ਦੀ ਜ਼ਿੰਮੇਵਾਰੀ ਹੁੰਦੀ ਹੈ, ਇੱਕ ਮਹੀਨੇ ਦੀ ਆਪਣੀ ਗਾਰੰਟੀ ਹੁੰਦੀ ਹੈ ਵੀਰੇ।
ਠੀਕ ਹੈ ਵੀਰੇ, ਠੀਕ ਹੈ ਵੀਰੇ।
ਤੇ ਕੱਲ ਨੂੰ ਵਾਪਸ ਮੋਟਰਸਾਈਕਲ ਕਿਸੇ ਨੇ ਕਟਵਾਉਣਾ ਹੈ, ਅੱਠ ਤੋਂ ਦਸ ਹਜ਼ਾਰ ਰੁਪਏ ਦੇ ਘਾਟੇ ਨਾਲ ਵੀਰੇ, ਜਿਵੇਂ ਡੇਢ ਲੱਖ ਦਾ ਮੋਟਰਸਾਈਕਲ ਇੱਕ ਲੱਖ ਚਾਲੀ ਬਿਆਲੀ ਤਰਤਾਲੀ ਹਜ਼ਾਰ ਦਾ ਆਪਾਂ ਕੱਟ ਦਿੰਦੇ ਆ ਕੰਡੀਸ਼ਨ ਦੇਖ ਕੇ।
ਹਾਂਜੀ, ਜਦੋਂ ਮਰਜ਼ੀ ਕਟਾ ਲਓ। ਠੀਕ ਹੈ ਵੀਰੇ, ਅੱਛਾ
ਹਾਂ, ਹੱਦ ਤੋਂ ਹੱਦ ਦਸ ਹਜ਼ਾਰ ਰੁਪਏ ਘਟਦਾ ਵੀਰੇ ਮੋਟਰਸਾਈਕਲ ਦਾ, ਸਾਲ ਨੂੰ ਕਟਾਵੇ, ਦੋ ਨੂੰ ਕਟਾਵੇ, ਟਾਈਮ ਤੇ ਹੋ ਸਕਦਾ ਭਰਾ ਉਸ ਟਾਈਮ ਰੇਟ ਵਧੇ ਹੋਣ,
ਠੀਕ ਹੈ ਵੀਰੇ, ਅੱਛਾ
ਵਧੀਆ
ਹਾਂਜੀ, ਵੱਧਦਾ ਵੀ
ਆਪਾਂ ਪੂਰਿਆਂ ਦਾ ਜਾਂ ਵੱਧ ਦਾ ਵੀ ਕੱਟ ਲਈਏ।
ਵਧੀਆ ਕੱਟ
ਕੱਟ ਰਹੇ।
ਹੋਏ ਨੇ ਕਈ ਕੇਸ ਆਪਣੇ ਨਾਲ, ਆਪਾਂ ਵੱਧ ਦੇ ਵੀ ਕੱਟੇ ਨੇ ਜਿੰਨੇ।
ਅੱਛਾ, ਵੱਧਦੇ ਵੀ ਕੱਟੇ ਨੇ ਵੀਰੇ,
ਹਾਂਜੀ
ਬਾਈ।
ਠੀਕ ਹੈ ਬਾਈ।
ਗਾਰੰਟੀ ਕਾਹਦੀ ਕਾਹਦੀ ਆਪਣੀ ਇੱਕ ਮਹੀਨੇ ਦੀ, ਉਹ ਦੱਸੋ ਮਾੜਾ ਜਿਹਾ।
ਗਾਰੰਟੀ ਭਰਾ ਇੰਜਣ ਗੇਅਰ ਦੀ ਜ਼ਿੰਮੇਵਾਰੀ ਹੈ। ਕੋਈ
ਜੀ ਬਾਈ।
ਹਾਂਜੀ
ਬਾਡੀ ਲਾਈਨ ਮਹੀਨੇ 'ਚ ਕੋਈ ਤੁਹਾਨੂੰ ਪੇਂਟ ਕਹਿੰਦਾ ਹੈਗਾ, ਵੈਸੇ ਤਾਂ ਸਾਹਮਣੇ ਦਿਖਦਾ ਹੁੰਦਾ, ਪਰ ਫਿਰ ਵੀ ਕੋਈ ਤੁਹਾਨੂੰ ਮਹੀਨੇ 'ਚ ਪੇਂਟ ਕਹਿੰਦਾ, ਫੋਟੋਆਂ ਖਿੱਚ ਕੇ ਲੈ ਜਾਓ ਵੀਰੇ ਮੋਟਰਸਾਈਕਲ ਦੀਆਂ ਜਿੱਦੇ ਆਪਾਂ ਤੋਂ ਲੈਣੇ ਹੋਗੇ।
ਹਾਂ ਵੀਰੇ, ਹਾਂਜੀ ਬਾਈ, ਠੀਕ ਹੈ ਵੀਰੇ,
ਜੇ ਉਹਦੇ ਨਾਲੋਂ ਕੋਈ ਬਦਲਾਅ, ਮਤਲਬ ਕਿ ਬਾਡੀ ਲਾਈਨ 'ਚ ਕੋਈ ਪੇਂਟ ਕਹਿੰਦਾ, ਤਾਂ ਆਪਾਂ ਮੋਟਰਸਾਈਕਲ ਵਾਪਸ ਲਵਾਂਗੇ, ਸਾਰੀ ਕੋਸਟ ਮੋੜਾਂਗੇ ਵੀਰੇ, ਇੱਕ ਰੁਪਈਆ ਕੱਟਦੇ ਨਹੀਂ ਹੈਗੇ।
ਹਾਂਜੀ ਠੀਕ ਹੈ ਵੀਰੇ,
ਕੱਟ ਦੇ ਬਾਈ।
ਹਾਂ
ਠੀਕ ਹੈ ਵੀਰੇ।
ਤੇ ਬਈ ਹੁਣ ਸ਼ੁਰੂ ਕਰੀਏ ਆਪਾਂ ਬੁਲਟਾਂ ਤੋਂ ਬਾਈ।
ਹਾਂਜੀ ਭਰਾ।
ਇਹ ਇਹਦੇ ਬਾਰੇ ਦੱਸ ਪਹਿਲਾਂ ਵੀ ਪਹਿਲਾਂ ਖੜਿਆ ਆਪਣੇ ਕੋਲ
ਹਾਂਜੀ, ਬੋਲਟ
ਵੀਰੇ ਸਭ ਤੋਂ ਪਹਿਲਾਂ ਆਪਣੇ ਕੋਲ ਸਤਾਰਾਂ ਮਾਡਲ ਹੈਗਾ, ਸੈਕੰਡ ਓਨਰ ਹੈਗਾ, ਪੀ ਬੀ ਉਣੰਜਾ ਨੰਬਰ ਹੈ ਤੇ ਭਰਾ ਸਾਰਾ ਮੋਟਰਸਾਈਕਲ ਓਰੀਜਨਲ ਹੈਗਾ, ਸਾਰਾ ਓਰੀਜਨਲ ਮੋਟਰਸਾਈਕਲ ਹੈ ਭਰਾ।
ਸਤਾਰਾਂ ਮਾਡਲ ਹੈ ਵੀਰੇ। ਠੀਕ ਹੈ ਵੀਰੇ, ਸਾਰਾ ਓਰੀਜਨਲ ਹੈ ਬਾਈ। ਠੀਕ ਹੈ, ਠੀਕ ਹੈ ਵੀਰੇ,
ਤੇ ਇਹਦੀ ਡਿਮਾਂਡ ਆਪਣੀ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ ਹੈ ਵੀਰੇ।
ਠੀਕ ਹੈ ਵੀਰੇ।
ਇੱਕ ਲੱਖ ਪੈਂਹਠ ਹਜ਼ਾਰ ਰੁਪਏ।
ਹਾਂ
ਡਾਊਨ ਪੇਮੈਂਟ,
ਬੀਬੀ ਨੰਬਰ ਹੈ ਵੀਰੇ।
ਹਾਂਜੀ ਭਰਾ, ਇਹਦੇ ਆਪਣੀ ਭਰਾ ਐਵੇਂ ਲਾ ਲਓ ਸੱਤਰ ਤੋਂ ਪਝੱਤਰ ਹਜ਼ਾਰ ਦੀ ਡਾਊਨ ਪੇਮੈਂਟ ਲੈ ਕੇ ਆਪਾਂ ਲੋਨ ਕਰਵਾ ਦਾਂਗੇ।
ਡਾਊਨ ਪੇਮੈਂਟ ਕਿੰਨੀ ਹੋਊਗੀ ਇਹਦੀ ਆਪਣੀ?
ਠੀਕ ਹੈ ਵੀਰੇ, ਲਾਏ ਹੋਏ ਪਏ ਹੋਏ ਨੇ ਬਾਈ ਉੱਤੇ।
ਲੋਨ ਕਰਵਾ ਦਾਂਗੇ ਬਾਈ।
ਹਾਂ, ਲਾਏ ਪਏ ਹੋਏ ਨੇ ਵੀਰੇ।
ਠੀਕ ਹੈ ਵੀਰੇ। ਇਹ ਵੀਰੇ ਸੈਂਸਰ ਦੇ ਨਾਲ ਦਾ ਹੈ ਕਿ ਅੱਡ ਦਾ ਇਹ?
ਨਹੀਂ, ਇਹਦੇ ਵਿੱਚ ਵੀਰੇ ਬੈਂਡ ਸਲੈਂਸਰ ਚੇਂਜ ਹੈ, ਜਿਹੜੇ ਚ ਆਪਾਂ ਨੂੰ ਜਿਵੇਂ ਵੀ ਭਰਾ ਆ ਜਾਂਦਾ ਹੈ, ਲਮਸਮ ਆਪਣੇ ਜ਼ਿਆਦਾ ਮੋਟਰਸਾਈਕਲਾਂ 'ਚ ਓਰੀਜਨਲ ਸਲੈਂਸਰ ਹੁੰਦੇ ਨੇ, ਓਰੀਜਨਲ ਬੈਂਡ ਹੁੰਦੇ ਨੇ, ਤੇ ਜਿਹੜੇ 'ਚ ਜਿਵੇਂ ਆ ਜਾਂਦਾ ਬਾਕੀ ਆਪਾਂ ਉਵੇਂ ਹੀ ਦਿੰਦੇ ਆ ਭਰਾ।
ਠੀਕ ਹੈ, ਹਾਂ ਵੀਰੇ, ਠੀਕ ਹੈ ਵੀਰੇ, ਓਕੇ ਓਕੇ ਬਾਈ, ਠੀਕ ਹੈ ਵੀਰੇ। ਅੱਛਾ ਓਕੇ
ਹਾਂਜੀ।
ਤੇ ਵੀਰੇ ਦੂਜਾ ਇਹਦੇ ਬਾਰੇ ਦੱਸ ਦਿਓ ਮਾੜਾ ਬਾਈ।
ਓਕੇ, ਦੂਜੇ ਬੋਲਟ ਬਾਈ ਦੱਸੋ ਵੀਰੇ।
ਇਸ ਤੋਂ ਅਗਲਾ ਵੀਰੇ ਦੋ ਹਜ਼ਾਰ ਵੀਹ ਮਾਡਲ ਕਾਰਬੋਰੇਟਰ ਵਾਲਾ ਵੀਰੇ, ਇਹਦੀ ਅਜੇ ਸਫਾਈ ਚੱਲ ਰਹੀ ਹੈ, ਇਹਦੀ ਬੰਬਿੰਗ ਅੱਜ ਕਰੀ ਹੈ, ਇਸੇ ਕਰਕੇ ਇਹਦਾ ਬੈਂਡ ਸਲੈਂਸਰ ਖੁੱਲਿਆ ਪਿਆ। ਇਹਦੇ ਓਰੀਜਨਲ ਬੈਂਡ ਸਲੈਂਸਰ ਹੈ, ਕੰਪਨੀ ਰਿਕਾਰਡ ਚੁਰਾਨਵੇਂ ਸੌ ਕਿਲੋਮੀਟਰ ਚੱਲਿਆ ਹੋਇਆ ਮੋਟਰਸਾਈਕਲ ਹੈ ਵੀਰੇ ਇਹ,
ਠੀਕ ਹੈ ਵੀਰੇ,
ਜੀ ਬਾਈ।
ਠੀਕ ਹੈ ਵੀਰੇ,
ਤੇ ਸਾਰਾ ਮੋਟਰਸਾਈਕਲ ਓਰੀਜਨਲ ਹੈ ਵੀਰੇ, ਅਲਾਏ ਵਗੈਰਾ ਲੱਗੇ ਹੋਏ ਨੇਗੇ।
ਠੀਕ ਹੈ ਵੀਰੇ, ਠੀਕ ਹੈ ਵੀਰੇ,
ਤੇ ਇਹਦੀ ਦੋ ਲੱਖ ਪੰਜ ਹਜ਼ਾਰ ਦੀ ਡਿਮਾਂਡ ਹੈ ਵੀਰੇ।
ਡਿਮਾਂਡ ਹੈ ਬਾਈ, ਮੌਕੇ ਤੇ ਮਾਣ ਦਾਣਾ ਆਪਾਂ
ਠੀਕ ਹੈ ਵੀਰੇ,
ਹਾਂ, ਮਾਨਤਾਨ ਹੋ ਜਾਊਗਾ ਭਰਾ, ਤੁਹਾਡੇ ਚੈਨਲ ਦੇ ਥਰੂ ਆਉਂਦਾ, ਉਹਦਾ ਐਕਸਟਰਾ ਮਾਨਤਾਨ ਆਪਾਂ ਕਰਾਂਗੇ।
ਜ਼ਰੂਰ ਕਰਦੇ ਐਕਸਟਰਾ ਮਾਣ ਦੇਣਾ ਬਾਈ।
ਠੀਕ ਠੀਕ ਹੈ ਵੀਰੇ, ਠੀਕ ਹੈ। ਮਤਲਬ ਕਿ ਪਏ ਨੇ ਵੀਰੇ ਹੁਣ ਸੱਠ ਸੱਤਰ ਸੱਤਰ ਪਰਸੈਂਟ ਟਾਇਰ ਪਏ ਨੇ, ਤੁਸੀਂ ਦੇਖ ਸਕਦੇ ਹੋ।
ਇਹ ਵੀਰੇ ਪਚਾਸੀ ਪੈਸੇ ਟਾਇਰ ਨੇ ਘੱਟ ਤੋਂ ਘੱਟ ਭਰਾ।
ਅੱਛਾ, ਪਚਾਸੀ ਨੇ ਬਈ ਘੱਟੋ ਘੱਟ ਇਹ।
ਪਚਾਸੀ ਬਈ ਇੱਕ ਇਹ ਦੱਸ ਦੇ ਵੀ ਕਾਰਬੋਰੇਟਰ ਤੇ ਸੈਂਸਰ ਵਾਲੀ ਕੀ ਫਰਕ ਹੁੰਦਾ ਬਈ?
ਠੀਕ ਹੈ ਵੀਰੇ।
ਸੈਂਸਰ ਤੇ ਕਾਰਬੋਰੇਟਰ ਦਾ ਭਰਾ ਦੇਖੋ, ਦੋ ਹਜ਼ਾਰ ਵੀਹ ਚ ਤੀਜੇ ਮਹੀਨੇ ਤੱਕ ਕਾਰਬੋਰੇਟਰ ਵਾਲੇ ਆਏ ਨੇ,
ਹਾਂ ਵੀਰੇ। ਹਾਂਜੀ
ਕਾਰਬੋਰੇਟਰ ਵਾਲੇ।
ਹਾਂਜੀ।
ਅਪ੍ਰੈਲ ਤੋਂ ਲੈ ਕੇ ਸੈਂਸਰ ਵਾਲੇ ਬੁਲਟ ਸ਼ੁਰੂ ਹੋ ਗਏ।
ਓਕੇ ਵੀਰੇ, ਠੀਕ ਹੈ।
ਤੇ ਭਰਾ ਜਿਹੜੇ ਸੈਂਸਰ ਵਾਲਾ ਬੁਲਟ ਹੈ, ਜਿਵੇਂ ਵੀਹ ਮਾਡਲ ਤੁਸੀਂ ਲੈਂਦੇ ਹੋ ਤਾਂ ਤੁਹਾਨੂੰ ਵੀਹ ਤੋਂ ਪੰਦਰਾਂ ਤੋਂ ਵੀਹ ਹਜ਼ਾਰ ਰੁਪਇਆ ਸਸਤਾ ਮਿਲ ਜੂਗਾ।
ਠੀਕ ਹੈ ਵੀਰੇ।
ਠੀਕ ਆ ਬਈ,
ਉਹਦੇ 'ਚ ਥੋੜ੍ਹੀਆਂ ਬਹੁਤੀਆਂ ਦਿੱਕਤਾਂ ਆ ਜਾਂਦੀਆਂ ਨੇ ਵੀਰੇ, ਜਦੋਂ ਲੰਬਾ ਚੱਲ ਜਾਂਦਾ ਬੁਲਟ, ਲਾ ਲਓ ਵੀਹ ਹਜ਼ਾਰ ਚੱਲ ਗਿਆ, ਬਾਈ ਹਜ਼ਾਰ ਚੱਲ ਗਿਆ, ਉਦੋਂ ਬਾਅਦ ਥੋੜ੍ਹੀਆਂ ਬਹੁਤੀਆਂ ਦਿੱਕਤਾਂ ਆਉਣ ਲੱਗ ਜਾਂਦੀਆਂ।
ਹਾਂ ਬਾਈ। ਠੀਕ ਹੈ ਵੀਰੇ।
ਵੀਹ ਤੇ ਇੱਕੀ ਮਾਡਲ, ਬਾਈ ਤੇਈ ਮਾਡਲ ਕਾਮਯਾਬ ਨੇ ਸੈਂਸਰਾਂ ਵਾਲੇ, ਤੇ
ਕਾਮਯਾਬ ਨੇ ਬਈ।
ਠੀਕ ਹੈ ਵੀਰੇ।
ਵੀਹ ਤੇ ਇੱਕੀ ਦੀ ਲਮਸਮ ਥੋੜ੍ਹੀ ਬਹੁਤੀ ਦਿੱਕਤ ਹੈਗੀ ਆ ਭਰਾ, ਦੇਖੀ ਗਈ ਹੈਗੀ, ਕਈ ਬੁਲਟ ਆਪਾਂ ਲੈਤੇ ਨੇ
ਠੀਕ ਹੈ।
ਹਾਂਜੀ ਹਾਂਜੀ।
ਉਦੋਂ ਪਹਿਲਾਂ ਕਈ ਵਾਰ ਦਿੱਕਤ ਦੇਖੀ ਹੈ ਵੀਰੇ ਉਹਨਾਂ 'ਚ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਭਰਾ।
ਠੀਕ ਹੈ
ਤੇ ਬਈ ਜਦੋਂ ਆਪਣੇ ਕਸਟਮਰ ਉਰੇ ਪਹੁੰਚਦਾ ਹਨਾ, ਤੁਸੀਂ ਮਾੜੀ ਜਿਹੀ ਗਾਈਡੈਂਸ ਕਰਦੇ ਹੋ ਤੁਸੀਂ ਆਹ ਵੀ ਆਹ ਲੈਣਾ ਚਾਹੀਦਾ,
ਵੀ।
ਹਾਂਜੀ ਭਰਾ,
ਹਾਂ ਬਾਈ।
ਤੁਸੀਂ ਕਿੰਨੇ ਕੁ ਹੁੰਦਾ ਨਾ ਬਈ?
ਜਿਹੜਾ ਕਈ ਵਾਰ ਵੀਰੇ ਕਈ ਕਸਟਮਰ ਹੁੰਦੇ ਨੇ ਸਾਡੇ ਤੇ ਗੱਲ ਸਿੱਟ ਦਿੰਦੇ ਨੇ ਵੀ
ਹਾਂ
ਠੀਕ ਹੈ ਵੀਰੇ।
ਵੀਰੇ ਤੁਹਾਨੂੰ ਜੋ ਚੰਗਾ ਲੱਗਦਾ ਹੈ।
ਹਾਂ ਬਈ, ਹਾਂ
ਤੇ ਹਾਂ ਵੀਰੇ, ਤੁਹਾਡੇ ਆਉਣ ਤੋਂ ਜਸਟ ਅੱਧਾ ਘੰਟਾ ਪਹਿਲਾਂ ਕਸਟਮਰ ਆਏ ਸੀਗੇ ਤੇ ਉਹ ਮੈਨੂੰ ਕਹਿੰਦੇ ਵੀਰੇ ਆਪਣੇ ਕੋਲ ਤਿੰਨ ਪੰਦਰਾਂ ਮਾਡਲ ਖੜੇ ਨੇਗੇ, ਤੇ ਉਹ ਕਹਿੰਦੇ ਵੀਰੇ ਜਿਹੜਾ ਤੁਹਾਡੇ ਹਿਸਾਬ ਨਾਲ ਸਹੀ ਹੈ ਸਾਨੂੰ ਉਹ ਪੰਦਰਾਂ ਦੱਸ ਦਿਓ।
ਠੀਕ ਹੈ ਵੀਰੇ। ਠੀਕ ਹੈ ਵੀਰੇ। ਠੀਕ ਹੈ ਬਾਈ।
ਆਪਾਂ ਕਿਹਾ ਕੋਈ ਗੱਲ ਨਹੀਂ ਵੀਰੇ, ਆਪਣੇ ਕੋਲੇ ਬਾਹਰ ਖੜਾ ਬਾਈ ਹਜ਼ਾਰ ਕਿਲੋਮੀਟਰ ਚੱਲਿਆ, ਫਸਟ ਆਉਂਦਾ, ਪੀ ਵੀ ਤੇਰਾਂ ਸੰਗਰੂਰ ਲੋਕਲ ਨੰਬਰ ਦਾ ਵੀਰੇ ਆਪਣੇ ਦਾ।
ਠੀਕ ਹੈ ਵੀਰੇ।
ਲੋਕਲ, ਠੀਕ ਹੈ ਬਈ,
ਤੇ ਭਰਾ ਆਪਾਂ ਨੂੰ ਗਾਈਡੈਂਸ ਕਰੀ, ਉਹਨਾਂ ਨੂੰ ਕਿਹਾ ਵੀਰੇ ਆਹ ਲੈ ਲਓ, ਜੇ ਸਾਡੇ ਗਾਈਡ ਤੇ ਚੱਲਣਾ ਤੁਸੀਂ ਇਹ ਮੋਟਰਸਾਈਕਲ ਲੈ ਲਓ, ਸਾਡੀ ਜ਼ਿੰਮੇਵਾਰੀ ਹੈ।
ਆ ਲੈ ਲਓ।
ਮੋਟਰਸਾਈਕਲ ਦੀ ਭਰਾ ਆਪਣੀ ਹਰੇਕ ਦੀ ਜ਼ਿੰਮੇਵਾਰੀ ਹੁੰਦੀ ਹੈ,
ਠੀਕ ਹੈ ਵੀਰੇ।
ਨਹੀਂ ਹੈ ਬਈ।
ਠੀਕ ਹੈ,
ਪਰ ਜੇ ਕੋਈ ਭਰਾ ਆਪਾਂ ਨੂੰ ਕਹਿੰਦਾ ਤਾਂ ਉਹਨੂੰ ਆਪਾਂ ਆਪਦੀ ਪ੍ਰੈਫਰੈਂਸ ਤੇ ਜੋ ਸਭ ਤੋਂ ਚੰਗਾ ਹੁੰਦਾ ਉਹੀ ਕਹਿੰਦੇ ਆ ਵੀਰੇ।
ਉਹੀ ਕਹਿੰਦੇ ਆ। ਠੀਕ ਹੈ ਵੀਰੇ, ਠੀਕ ਹੈ, ਬਹੁਤ ਵਧੀਆ ਗੱਲ ਹੈ ਬਾਈ।
ਹਾਂਜੀ ਭਰਾ।
ਤੇ ਤੀਜੇ ਬੁਲਟ ਬਾਰੇ ਜਾਣਕਾਰੀ ਦਿਓ ਬਾਈ।
ਇਹਦਾ ਆ ਗਿਆ ਬਈ।
ਤੀਜਾ ਬੁਲਟ ਵੀਰੇ ਇਹ ਅਠਾਸੀ ਮਾਡਲ ਹੈ।
ਆ ਤੀਜਾ ਬੁਲਟ ਅਠਾਸੀ ਮਾਡਲ ਹੈ ਵੀਰੇ ਇਹ।
ਹਾਂਜੀ ਭਰਾ, ਨੰਬਰ ਇਹਦਾ ਵੀ ਆਈ ਪੀ ਹੈ,
ਬਈ ਨੰਬਰ ਬੋਲ ਦੇ ਇੱਕ ਵਾਰ ਇਹਦਾ।
ਬਾਈ
ਹਾਂ,
ਪਾਸਿੰਗ ਇਹਦੀ ਖਤਮ ਹੈ, ਪੀ ਯੂ ਜੀ ਤੇਈ ਸੌ ਨੰਬਰ ਹੈ ਵੀਰੇ।
ਨੰਬਰ ਠੀਕ ਹੈ, ਪਾਸਿੰਗ ਮਤਲਬ ਖਤਮ ਕਿਹਾ ਵੀਰੇ ਤੁਸੀਂ?
ਹਾਂ, ਪਾਸਿੰਗ ਇਹਦੀ ਭਰਾ ਖਤਮ ਹੈ। ਇਹ ਜਿਵੇਂ ਕਿਸੇ ਨੇ ਸ਼ੌਂਕੀ ਬੰਦੇ ਨੇ ਵੀ ਆਈ ਪੀ ਨੰਬਰ ਵਾਲਾ ਰੱਖਣਾ, ਘੱਟ ਪੈਸਿਆਂ 'ਚ ਸ਼ੌਂਕ ਪੂਰਾ ਕਰਨਾ ਹੈ, ਇਹਦੀ ਪੈਂਹਠ ਹਜ਼ਾਰ ਰੁਪਏ ਦੀ ਡਿਮਾਂਡ ਹੈ ਵੀਰੇ ਆਪਣੀ।
ਹਾਂ ਵੀਰੇ।
ਪੈਂਹਠ ਹਜ਼ਾਰ
ਪੈਂਹਠ ਹਜ਼ਾਰ ਰੁਪਏ ਬਾਈ।
ਹਜ਼ਾਰ ਰੁਪਏ ਦੀ। ਇੰਜਣ
ਬਸ।
ਠੀਕ।
ਗੇਅਰ ਦੀ ਵੀਰੇ ਅਠਾਸੀ ਮਾਡਲ ਦੀ ਵੀ ਜ਼ਿੰਮੇਵਾਰੀ ਹੋਊਗੀ।
ਅੱਛਾ ਵੀਰੇ।
ਹਾਂਜੀ
ਠੀਕ ਆ, ਜ਼ਿੰਮੇਵਾਰੀ ਆਪਣੀ ਮਤਲਬ ਇਹਦੀ ਬਈ ਸਾਰੀ ਤੀਜੀ ਦੀ ਇਹਦੀ ਬਈ।
ਹਾਂਜੀ ਹਾਂ, ਇੰਜਣ ਗੇਅਰ ਦੀ ਵੀਰੇ ਅਠਾਸੀ ਮਾਡਲ ਦੀ ਵੀ ਆਪਣੀ ਜ਼ਿੰਮੇਵਾਰੀ ਹੈਗੀ।
ਠੀਕ ਹੈ ਵੀਰੇ।
ਤੇ ਇਹ ਬਈ ਸਭ ਤੋਂ ਸਸਤਾ ਮਤਲਬ ਅੱਜ ਦੇ ਟਾਈਮ ਤੇ ਅੱਜ ਦੇ
ਹਾਂ, ਆਪਣੇ ਕੋਲੇ ਅੱਜ ਆਪਣੀ ਦੁਕਾਨ 'ਚ ਸਭ ਤੋਂ ਸਸਤਾ ਮੋਟਰਸਾਈਕਲ ਇਹ ਹੈ ਵੀਰੇ।
ਇਹ ਆ ਬਈ।
ਇਹ ਹੈ ਵੀਰੇ, ਠੀਕ ਹੈ।
ਠੀਕ ਹੈ। ਇੱਕ ਆਹ ਆ ਗਿਆ ਬਈ, ਇਹਦੇ ਬਾਰੇ ਦੱਸੋ ਮਾੜਾ ਜਿਹਾ।
ਪੀ ਜ਼ੀਰੋ ਦੋ ਬਾਈ,
ਇਹ ਆ ਗਿਆ ਵੀਰੇ ਪੀ ਵੀ ਜ਼ੀਰੋ ਦੋ ਅੰਮ੍ਰਿਤਸਰ ਦਾ ਨੰਬਰ, ਤੇਰਾਂ ਮਾਡਲ ਹੈ, ਪਹਿਲੇ ਓਨਰ ਮੋਟਰਸਾਈਕਲ ਹੈ ਵੀਰੇ,
ਠੀਕ ਹੈ,
ਫਸਟ ਓਨਰ ਹੈ।
ਇੱਕੀ, ਹਾਂ ਫਸਟ ਓਨਰ ਹੈ ਤੇ ਇੱਕੀ ਹਜ਼ਾਰ ਕਿਲੋਮੀਟਰ ਚੱਲਿਆ ਹੋਇਆ ਮੋਟਰਸਾਈਕਲ ਹੈ।
ਹਾਂਜੀ।
ਫਰੰਟ ਟਾਇਰ ਨਾਲ ਦਾ, ਬੈਕ ਟਾਇਰ ਇਹਦਾ ਚੇਂਜ ਹੈ ਵੀਰੇ।
ਠੀਕ ਹੈ ਵੀਰੇ। ਬੈਕ
ਬੈਠ ਠੀਕ ਹੈ ਬਈ,
ਹਾਂ, ਬੈਂਡ ਸਲੈਂਸਰ ਇਹਦਾ ਬਦਲਿਆ, ਆਵਾਜ਼ ਸੋਹਣੀ ਬਣੀ ਹੋਈ ਹੈ ਵੀਰੇ
ਠੀਕ ਹੈ ਬਾਈ।
ਆਵਾਜ਼ ਸੋਹਣੀ ਆ ਬਈ,
ਠੀਕ
ਤੇ ਸਾਰਾ ਓਰੀਜਨਲ ਮੋਟਰਸਾਈਕਲ ਹੈ। ਓਰੀਜਨਲ ਦੀ ਆਪਣੀ ਉਹੀ ਗੱਲ ਹੈ ਭਰਾ, ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਕਿਹਾ, ਆਪਣੀ ਜ਼ਿੰਮੇਵਾਰੀ ਹੋਊਗੀ ਮੋਟਰਸਾਈਕਲ
ਵੀ ਜ਼ਿੰਮੇਵਾਰੀ ਹੈ।
ਜ਼ਿੰਮੇਵਾਰੀ
ਓਰੀਜਨਲ ਦੀ ਆਪਣੀ ਸੌ ਪਰਸੈਂਟ, ਚਾਹੇ ਤੁਸੀਂ ਅਠਾਸੀ ਮਾਡਲ ਲਓ, ਚਾਹੇ ਤੁਸੀਂ ਲਓ ਤੇਰਾਂ ਮਾਡਲ, ਚਾਹੇ ਲਓ ਤੇਈ ਮਾਡਲ, ਇੰਜਨ ਗੇਅਰ ਦੀ ਆਪਣੀ ਹਰੇਕ ਮੋਟਰਸਾਈਕਲ ਦੀ ਜ਼ਿੰਮੇਵਾਰੀ ਹੋਊ।
ਹਾਂਜੀ। ਠੀਕ ਹੈ।
ਮਤਲਬ ਕਿ ਜਿਹੜਾ ਪੇਂਟ ਹੋਊ ਵੀਰੇ, ਪੇਂਟ ਕਹਿ ਕੇ ਦੇਵਾਂਗੇ, ਜਿਵੇਂ ਅਠਾਸੀ ਮਾਡਲ ਲਾਈਨਿੰਗ ਵਗੈਰਾ ਲੱਗੀ ਹੋਈ ਹੈ ਇਹਦੇ ਤੇ, ਪੁਰਾਣਾ ਮਾਡਲ ਹੈ ਵੀਰੇ, ਲਾਈਨਿੰਗ ਫੇਟ ਹੋ ਜਾਂਦੀ ਹੈ।
ਹਾਂਜੀ ਹਾਂਜੀ ਵੀਰੇ। ਹਾਂਜੀ, ਹਾਂ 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 ਹਾਂ।
ਤੇਰਾਂ ਮਾਡਲ ਦੀ ਸਾਰੀ ਲਾਈਨਿੰਗ ਵੀ ਓਰੀਜਨਲ ਹੈ, ਮੋਟਰਸਾਈਕਲ ਵੀ ਓਰੀਜਨਲ ਹੈ ਭਰਾ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਭਰਾ,
ਤੇ ਬਾਕੀ ਕਸਟਮਰ ਪੈਸਾ ਹਨਾ ਬਈ ਜੇਬ ਚੋਂ ਜਮਾ ਪੂੰਜੀ ਲਾਉਂਦਾ ਹਨਾ ਬਈ, ਜੇ ਆਪਾਂ ਉਹਦੇ ਨਾਲ ਆਪਾਂ ਕਸਟਮਰ ਧਿਆਨ ਰੱਖਾਂਗੇ ਤਾਂ ਹੀ ਆਪਣਾ ਜੁੜਦੇ ਹਨਾ ਬਈ।
ਇਹ ਤਾਂ ਪਹਿਲਾਂ ਵੀਰੇ ਕਸਟਮਰ ਰੱਬ ਦਾ ਰੂਪ ਹੈ। ਦੇਖੋ ਭਰਾ, ਕੰਜ਼ਿਊਮਰ ਹੈਗਾ ਸਾਡਾ ਵੀਰੇ, ਜੇ ਉਹ ਲੈਣ ਆਊਗਾ ਅਸੀਂ ਕੁਝ
ਇਹ ਤਾਂ ਹਾਂ ਬਈ
ਹਾਂਜੀ।
ਵੇਚਾਂਗੇ ਤਾਂ ਹੀ ਸਾਨੂੰ ਦੋ ਪੈਸੇ ਦੀ ਕਮਾਈ ਹੈ ਵੀਰੇ, ਹਨਾ।
ਜੀ ਬਈ।
ਠੀਕ ਹੈ ਵੀਰੇ।
ਖੜਾ ਜਿਹੜਾ ਬੁਲਟ
ਹਾਂਜੀ ਵੀਰੇ।
ਇਸ ਤੋਂ ਅੱਗੇ ਆਪਣੇ ਕੋਲ ਵੀਰੇ ਦੋ ਹਜ਼ਾਰ ਤੇਈ ਮਾਡਲ ਹੈਗਾ, ਪੀ ਵੀ ਸਤਾਈ ਨੰਬਰ ਹੈ।
ਠੀਕ ਹੈ ਵੀਰੇ।
ਨੰਬਰ ਪਲੇਟਾਂ ਦੀਆਂ ਸਰਕਾਰੀ ਆਪਣੀਆਂ ਪਈਆਂ ਨੇ ਸਾਰੀਆਂ ਵੀਰੇ।
ਠੀਕ ਹੈ ਬਾਈ।
ਨੌ ਹਜ਼ਾਰ ਕਿਲੋਮੀਟਰ ਕੰਪਨੀ ਰਿਕਾਰਡ ਚੱਲਿਆ ਹੋਇਆ ਵੀਰੇ, ਫਸਟ ਓਨਰ ਹੈ, ਸਾਰਾ ਓਰੀਜਨਲ ਮੋਟਰਸਾਈਕਲ ਹੈਗਾ।
ਠੀਕ ਹੈ ਬਾਈ। ਅੱਛਾ ਵੀਰੇ।
ਕੰਪਨੀ ਰਿਕਾਰਡ ਦੀ ਆਪਣੀ ਜ਼ਿੰਮੇਵਾਰੀ ਹੋਊ ਭਰਾ। ਕੋਈ ਵੀ ਭੈਣ ਭਾਈ ਹੈ ਮੋਟਰਸਾਈਕਲ ਲੈਣਾ ਚਾਹੁੰਦਾ ਹੈਗਾ, ਨੰਬਰ ਫੋਟੋ ਖਿੱਚੋ, ਏਜੰਸੀ ਪਤਾ ਕਰੋ, ਰਿਕਾਰਡ ਚੱਲਿਆ ਹੋਇਆ ਤਾਂ ਠੀਕ ਹੈ, ਨਹੀਂ ਮੋਟਰਸਾਈਕਲ ਫ੍ਰੀ ਦੇਵਾਂਗੇ ਵੀਰੇ।
ਹਾਂਜੀ।
ਤੁਹਾਡੇ ਵੀਡੀਓ ਦੇ ਮਾਧਿਅਮ ਰਾਹੀਂ ਆਪਾਂ ਇਹ ਦਾਅਵਾ ਕਰਦੇ ਹਾਂ।
ਆਪਾਂ ਵੀਡੀਓ ਕਹਿੰਦੇ
ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਹਾਂ, ਇਹ ਚੀਜ਼ ਹੀ ਕਹਿੰਦੇ ਆ ਭਰਾ।
ਠੀਕ ਹੈ ਬਾਈ।
ਜੀ ਬਾਈ ਜੀ
ਵੀਰੇ, ਇੱਕ ਮਤਲਬ ਕਿ ਉਹ ਦੱਸੋ, ਇਹਦਾ ਸਲੈਂਸਰ ਦੇ ਆਹ ਪੁਆਇੰਟ ਜਿਹਾ ਲੱਗਿਆ ਹੁੰਦਾ, ਇਹ ਕਾਹਦੇ ਵਾਸਤੇ ਹੁੰਦਾ ਬਾਈ ਇਹ?
ਇਹ ਸੈਂਸਰ ਸਿਸਟਮ ਆ ਗਿਆ ਵੀਰੇ, ਇਹੀ ਇਹਦਾ ਸੈਂਸਰ ਹੈਗਾ ਜਿਹੜਾ ਤੁਸੀਂ ਕਹਿੰਦੇ ਹੋਗੇ ਕਾਰਬੋਰੇਟਰ ਤੇ ਸੈਂਸਰ ਵਾਲਿਆਂ 'ਚ ਫਰਕ ਹੈ।
ਹਾਂਜੀ।
ਇਹ ਸੈਂਸਰ ਸਿਸਟਮ ਆ ਗਿਆ ਬੁਲਟ ਦਾ।
ਹਾਂਜੀ।
ਇਹ ਸੈਂਸਰ ਵਾਲਿਆਂ ਦੇ ਮਿਲੂਗਾ ਤੁਹਾਨੂੰ, ਕਾਰਬੋਰੇਟਰ ਵਾਲੇ ਕਿਸੇ ਮਾਡਲ ਦੇ ਨਹੀਂ ਮਿਲਦਾ ਹੈਗਾ।
ਅੱਛਾ ਬਾਈ। ਅੱਛਾ ਵੀਰੇ, ਮਤਲਬ ਬਾਈ ਇਹ ਇਹ ਜਿਹੜਾ ਮਤਲਬ ਜਦੋਂ ਇਹ ਇੰਜਨ ਗਰਮ ਹੁੰਦਾ ਉਦੋਂ ਸਲੈਂਸਰ ਗਰਮ ਹੁੰਦਾ, ਉਹਦੇ ਵਾਸਤੇ ਹੁੰਦਾ ਸਲੈਂਸਰ ਇਹ?
ਹਾਂ ਹਾਂ ਇਹ ਸਿਸਟਮ ਹੈ ਵੀਰੇ ਇਹਦਾ ਕੰਪਨੀ ਦਾ, ਮਤਲਬ ਕਿ ਬੀ ਐਸ ਛੇ ਦੇ ਨੋਰਮ ਦੇ ਅਕੋਰਡਿੰਗ ਇਹ ਸਾਰਾ ਸਿਸਟਮ ਲਾਇਆ ਹੁੰਦਾ ਹੈਗਾ।
ਜੀ।
ਅੱਛਾ ਅੱਛਾ ਬਾਈ।
ਇਹਦਾ ਬੈਂਡ ਸਲੈਂਸਰ ਓਰੀਜਨਲ ਹੈ ਵੀਰੇ, ਦੋਏ ਚੀਜ਼ਾਂ ਓਰੀਜਨਲ ਮਿਲਣਗੀਆਂ ਨਾਲ। ਕਈ ਮੇਰੇ ਭਰਾ ਹੁੰਦੇ ਨੇ, ਲਾ ਲਓ ਜਿਨ੍ਹਾਂ ਨੇ ਸ਼ਹਿਰ ਵਗੈਰਾ 'ਚ ਚਲਾਉਣਾ ਹੈਗਾ, ਕਿਉਂ ਚਲਾਉਣ ਦਾ ਡਰ ਹੁੰਦਾ ਵੀਰੇ, ਬੈਂਡ ਸਲੈਂਸਰ ਓਰੀਜਨਲ ਮਿਲੂਗਾ ਵੀਰੇ।
ਠੀਕ ਹੈ ਵੀਰੇ। ਹਾਂ ਹਾਂ ਵੀਰੇ। ਹਾਂ, ਓਰੀਜਨਲ ਮਿਲੂਗਾ ਬਾਈ, ਠੀਕ ਹੈ।
ਇੱਕ ਆ ਗਿਆ ਬਈ, ਰੇਟ ਦੱਸ ਦੇ ਆਪਾਂ ਨੂੰ।
ਇਸ ਤੋਂ ਅਗਲਾ ਆ ਗਿਆ ਵੀਰੇ ਪੀ ਵੀ ਜ਼ੀਰੋ ਤਿੰਨ ਆ, ਦੋ ਹਜ਼ਾਰ ਪੰਦਰਾਂ ਮਾਡਲ, ਫਸਟ ਓਨਰ ਹੈਗਾ। ਇਹ ਕੰਪਨੀ ਕੰਡੀਸ਼ਨ 'ਚ ਹੈ ਵੀਰੇ, ਚੱਕਿਆਂ 'ਚ ਇਹਦੇ ਲਾਏ ਵਗੈਰਾ ਨਹੀਂ ਲੱਗੇ ਹੋਏ ਮੋਟਰਸਾਈਕਲ ਸਾਰਾ ਮੋਟਰਸਾਈਕਲ ਓਰੀਜਨਲ ਹੈ ਵੀਰੇ।
ਠੀਕ ਹੈ ਵੀਰੇ। ਅਲਾਈ ਵਗੈਰਾ ਨਹੀਂ ਹੈਗੀ, ਅਲਾਈ ਵਗੈਰਾ ਦੇਖ ਲਓ, ਚੈੱਕ ਕਰ ਲਓ।
ਇਹ ਵੀ ਇੰਜਨ ਗੇਅਰ ਦੀ ਇਹਦੀ ਵੀ ਆਪਣੀ ਜ਼ਿੰਮੇਵਾਰੀ ਹੋਊਗੀ।
ਠੀਕ ਹੈ ਵੀਰੇ।
ਜੀ ਬਾਈ।
ਤੇ ਬੈਂਡ ਓਰੀਜਨਲ ਲੱਗਿਆ ਹੋਇਆ ਵੀਰੇ, ਸਲੈਂਸਰ ਬਾਜ ਵਾਲਾ ਲੱਗਿਆ ਹੋਇਆ ਇਹਦੇ।
ਜੀ ਬਾਈ।
ਤੇ ਇਹਦੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਡਿਮਾਂਡ ਹੈ ਭਰਾ ਆਪਣੀ, ਤੇ ਬਾਕੀ ਮੌਕੇ ਤੇ ਭਰਾ ਆਊਗਾ, ਕੋਈ ਮਾਨਤਾਨ ਜ਼ਰੂਰ ਕਰਾਂਗੇ।
ਠੀਕ ਹੈ ਬਾਈ। ਠੀਕ ਹੈ ਵੀਰੇ, ਠੀਕ ਹੈ। ਠੀਕ ਹੈ ਬਾਈ, ਠੀਕ ਹੈ। ਉਹ ਵੀਰੇ, ਉਹ ਬੋਲਟ ਲਾਸਟ ਰਹਿ ਗਿਆ ਵੀਰੇ।
ਇਸ ਤੋਂ ਅੱਗੇ ਹੈਗਾ ਵੀਰੇ ਪੀ ਵੀ ਗਿਆਰਾਂ ਨੰਬਰ ਆਪਣੇ ਕੋਲੇ, ਇਹ ਵੀ ਦੋ ਹਜ਼ਾਰ ਪੰਦਰਾਂ ਮਾਡਲ ਹੈ ਵੀਰੇ, ਤੇ ਇਹ ਵੀ ਓਰੀਜਨਲ ਮੋਟਰਸਾਈਕਲ ਹੈ ਭਰਾ,
ਪੰਦਰਾਂ ਮਾਡਲ ਆ ਜੀ।
ਹਾਂਜੀ।
ਬੈਂਡ ਓਰੀਜਨਲ ਹੈਗਾ, ਲਾਏ ਵਗੈਰਾ ਲੱਗੇ ਹੋਏ ਨੇ, ਸਲੈਂਸਰ ਚੇਂਜ ਹੈ ਇਹਦਾ ਮੇਰਾ ਵੀਰੇ।
ਹਾਂਜੀ ਹਾਂਜੀ। ਠੀਕ ਹੈ ਵੀਰੇ, ਇਹਦਾ ਕੀ ਪ੍ਰਾਈਸ ਬਾਈ?
ਇੱਕ ਲੱਖ ਪੰਤਾਲੀ ਹਜ਼ਾਰ ਦੀ ਇਹਦੀ ਡਿਮਾਂਡ ਹੈ ਵੀਰੇ।
ਇੱਕ ਲੱਖ ਪੰਤਾਲੀ ਵੀਰੇ।
ਹਾਂ,
ਬਾਕੀ ਵੇ ਸਿੱਧੂ ਚ ਪਾਇਆ ਸੀ, ਉਹ ਦੇਖ ਸਕਦੇ ਸਾਹਮਣੇ ਗੇਅਰ ਦਾ।
ਹਾਂ ਹਾਂ ਵੀਰੇ, ਤੁਸੀਂ ਬੋਲਟਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਵੀਰੇ।
ਠੀਕ ਆ ਬਾਈ, ਠੀਕ ਬਾਈ। ਰੇਟ ਆਪਾਂ ਨੂੰ ਬੋਲਦੇ ਬਾਈ ਇੱਕ ਵਾਰ ਤੋਂ
ਮੈਂ ਕਹਿੰਦਾ ਬਾਈ ਬਿਲਕੁਲ ਨਵੇਂ ਵਰਗੇ ਖੜੇ ਨੇ ਯਾਰ ਸਾਰੇ ਬੋਲਟ, ਤੁਸੀਂ ਚੈੱਕ ਕਰ ਸਕਦੇ ਹੋ।
ਇਹਦਾ ਦੱਸੀ ਬਾਈ ਇੱਕ ਵਾਰ।
ਦੋ ਲੱਖ ਦੋ ਹਜ਼ਾਰ ਸਤਾਰਾਂ ਮਾਡਲ ਹੈ ਵੀਰੇ, ਸੈਕਿੰਡ ਓਨਰ, ਇੱਕ ਲੱਖ ਪੈਂਹਠ ਹਜ਼ਾਰ ਰੁਪਈਆ।
ਹਾਂਜੀ ਹਾਂਜੀ ਬਾਈ। ਇੱਕ ਲੱਖ ਪੈਂਹਠ ਬਾਈ।
ਦੋ ਹਜ਼ਾਰ ਵੀਹ ਮਾਡਲ, ਕਾਰਬੋਰੇਟਰ ਵਾਲਾ, ਚੁਰਾਨਵੇਂ ਸੌ ਚੱਲਿਆ ਹੋਇਆ, ਦੋ ਲੱਖ ਪੰਜ ਹਜ਼ਾਰ ਰੁਪਈਏ ਦੀ ਡਿਮਾਂਡ ਹੈ ਭਰਾ।
ਦੋ ਲੱਖ ਪੰਜ ਹਜ਼ਾਰ ਬਾਈ।
ਠੀਕ ਹੈ ਵੀਰੇ।
ਅਠਾਸੀ ਮਾਡਲ ਹੈ ਵੀਰੇ, ਪੈਂਹਠ ਹਜ਼ਾਰ ਦੀ ਡਿਮਾਂਡ ਹੈ, ਵੀ ਆਈ ਪੀ ਨੰਬਰ ਹੈ, ਪੀ ਯੂ ਜੀ ਤੇਈ ਸੌ ਨੰਬਰ ਹੈ ਇਹਦਾ।
ਠੀਕ ਹੈ ਵੀਰੇ।
ਤੇ ਦੋ ਹਜ਼ਾਰ ਤੇਰਾਂ ਮਾਡਲ, ਫਸਟ ਓਨਰ ਵੀਰੇ, ਇੱਕ ਲੱਖ ਪੈਂਤੀ ਹਜ਼ਾਰ ਦੀ ਡਿਮਾਂਡ ਹੈ।
ਇੱਕ ਲੱਖ ਪੈਂਤੀ ਹਜ਼ਾਰ ਬਾਈ।
ਤੇ ਭਰਾ ਦੋ ਹਜ਼ਾਰ ਤੇਈ ਮਾਡਲ, ਫਸਟ ਓਨਰ, ਨੌ ਹਜ਼ਾਰ ਚੱਲਿਆ ਹੋਇਆ, ਇਹਦੀ ਡਿਮਾਂਡ ਦੋ ਲੱਖ ਤੇ ਪੱਚੀ ਹਜ਼ਾਰ ਰੁਪਏ ਵੀਰੇ।
ਦੋ ਲੱਖ ਪੱਚੀ ਹਜ਼ਾਰ ਬਾਈ।
ਠੀਕ ਹੈ ਵੀਰੇ।
ਤੇ ਦੋ ਹਜ਼ਾਰ ਪੰਦਰਾਂ ਮਾਡਲ, ਫਸਟ ਓਨਰ ਵੀਰੇ, ਪੀ ਵੀ ਜ਼ੀਰੋ ਤਿੰਨ ਨੰਬਰ, ਇਹਦੀ ਡਿਮਾਂਡ ਆਪਣੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ।
ਠੀਕ ਆ ਬਾਈ।
ਇੱਕ ਪੰਤਾਲੀ ਵੀਰੇ, ਠੀਕ ਹੈ।
ਤੇ ਦੋ ਹਜ਼ਾਰ ਪੰਦਰਾਂ ਮਾਡਲ, ਪੀ ਵੀ ਗਿਆਰਾਂ ਨੰਬਰ ਹੈ, ਇਹਦੀ ਡਿਮਾਂਡ ਵੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ।
ਠੀਕ ਹੈ ਵੀਰੇ। ਬਾਕੀ ਹੋਰ ਬੋਲਟ ਨੇ ਵੀਰੇ ਬਾਹਰ ਖੜੇ ਨੇ ਉਹ, ਉਹਨਾਂ ਬਾਰੇ ਜਾਣਕਾਰੀ ਦਓਗੇ ਵੀਰੇ?
ਹਾਂ, ਹੋਰ ਬਾਹਰ ਖੜੇ ਨੇ ਵੀਰੇ। ਹਾਂਜੀ ਹਾਂ ਭਰਾ, ਹਾਂਜੀ ਜ਼ਰੂਰ ਭਰਾ, ਜ਼ਰੂਰ।
ਥੋੜੀ ਜਿਹੀ। ਚਲੋ
ਆਪਣਾ ਮਾਡਲ ਬੁਲਟ ਹੈ, ਪੀ ਵੀ ਤੇਰਾਂ ਸੰਗਰੂਰ ਦਾ ਲੋਕਲ ਨੰਬਰ ਹੈਗਾ, ਬਾਈ ਹਜ਼ਾਰ ਓਰੀਜਨਲ ਚੱਲਿਆ ਹੋਇਆ ਮੋਟਰਸਾਈਕਲ ਹੈਗਾ, ਸਾਰਾ ਜੈਨੂਅਨ ਮੋਟਰਸਾਈਕਲ ਹੈ ਮੇਰਾ ਭਰਾ।
ਠੀਕ ਹੈ ਵੀਰੇ।
ਤੇ ਇਹਦੀ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਆਪਣੀ ਡਿਮਾਂਡ ਹੈ।
ਠੀਕ ਆ ਬਾਈ। ਡਿਮਾਂਡ ਆ ਬਾਈ
ਇੰਜਣ ਗੇਅਰ ਤੇ ਓਰੀਜਨਲ ਦੀ ਆਪਣੀ ਵੀਰੇ ਫੁੱਲ ਜ਼ਿੰਮੇਵਾਰੀ ਹੋਊਗੀ।
ਫੁੱਲ, ਜਿਵੇਂ ਉਹ ਤਾਂ ਵੀ ਕਹਿ ਰਹੇ ਆ ਤੂੰ ਮਤਲਬ ਸਟਾਰਟਿੰਗ ਤੇ ਬਾਈ।
ਠੀਕ ਹੈ, ਮਤਲਬ ਸੌ ਪਰਸੈਂਟ ਬਾਈ ਨੇ ਕਹਿ ਹੀ ਦਿੱਤਾ, ਦੇਖ ਸਕਦੇ ਤੁਸੀਂ।
ਹਾਂ ਬਾਈ।
ਆਹ ਬੁਲਟ ਵੀਰੇ।
ਤੇ ਉਸ ਤੋਂ ਅੱਗੇ ਆ ਗਿਆ ਦੋ ਹਜ਼ਾਰ ਛੇ ਮਾਡਲ ਵੀਰੇ, ਪੁੱਠੇ ਗੇਅਰਾਂ ਵਾਲਾ, ਹੈਵੀ ਕਰੈਂਕ ਤੇ ਭਰਾ
ਪੁੱਠੇ ਗੇਰਾਂ ਵਾਲਾ ਬਾਈ,
ਠੀਕ ਹੈ ਵੀਰੇ।
ਫਸਟ ਤੇ ਆਹ ਅਗਲਾ ਟਾਇਰ ਇਹਦਾ ਨਾਲ ਦਾ ਹੈਗਾ, ਮੀਟਰ ਰੀਡਿੰਗ ਤਿਰਾਨਵੇਂ ਸੌ ਹੈ ਵੀਰੇ। ਇਹ ਤਿਆਰ ਹੋਇਆ ਹੋਇਆ ਮੋਟਰਸਾਈਕਲ ਹੈਗਾ,
ਠੀਕ ਹੈ।
ਤਿਆਰ ਹੋਇਆ
ਟੈਂਕੀ ਟਾਪੇ ਪੇਂਟ ਦੇਂਗੇ, ਇੰਜਨ ਗੇਅਰ ਇਹਦਾ ਸੀਲਡ ਹੈ ਭਰਾ।
ਠੀਕ ਹੈ ਵੀਰੇ। ਇਹ ਵੀਰੇ ਹੈਵੀ ਕਰੰਕ ਬਾਰੇ ਦੱਸਿਓ ਮਾੜਾ ਤੁਸੀਂ।
ਇਹ ਹੈਵੀ ਕਰੈਂਕ ਵੀਰੇ ਦੋ ਹਜ਼ਾਰ ਛੇ ਤੇ ਸੱਤ ਮਾਡਲ ਦੀ ਕਰੈਂਕ ਹੈਵੀ ਹੈ ਨੌਂ ਤੇ ਦਸ ਨਾਲੋਂ। ਦੋ ਹਜ਼ਾਰ ਛੇ ਤੇ ਸੱਤ ਮਾਡਲ ਦੀ ਡਿਮਾਂਡ ਵੱਧ ਹੈ ਵੀਰੇ ਪੁੱਠੇ ਗੇਅਰਾਂ ਵਾਲਿਆਂ ਦੀ।
ਠੀਕ ਆ ਬਾਈ। ਠੀਕ
ਅੱਛਾ ਅੱਛਾ
ਜਿਹੜੇ
ਆ ਬਾਈ,
ਵੀਰੇ।
ਪੁੱਠੇ ਗੇਅਰਾਂ ਵਾਲੇ ਚਲਾਉਣ ਦੇ ਸ਼ੌਕੀਨ ਨੇ, ਉਹਨਾਂ ਨੂੰ ਇਹਦੇ ਬਾਰੇ ਪਤਾ ਹੈ ਵੀਰੇ।
ਹਾਂ ਹਾਂ ਬਾਈ, ਪਤਾ ਹੈ ਵੀਰੇ, ਠੀਕ ਹੈ।
ਪਤਾ ਬਾਈ।
ਹਾਂ ਭਰਾ,
ਉਹ ਮਤਲਬ ਸ਼ੌਂਕੀ ਬੰਦਾ ਹੋਊਗੀ ਹਨਾ ਬਈ ਉਹ।
ਓਕੇ ਓਕੇ।
ਹਾਂ ਜਿਹੜਾ ਸ਼ੌਂਕੀ ਬੰਦਾ ਵੀਰੇ, ਇਹਨੇ ਪੁੱਠਿਆਂ ਵਾਲਾ ਰੱਖਣਾ ਸ਼ੌਂਕੀ ਆ, ਉਹਨੂੰ ਇਹਦੀ ਮਤਲਬ ਕਿ ਬਹੁਤ ਜਾਣਕਾਰੀ ਹੁੰਦੀ ਹੈ, ਉਹ ਇਸੇ ਕਰਕੇ ਲੈਂਦੇ ਨੇ ਭਰਾ ਇਹਨੂੰ।
ਹਾਂ ਬਾਈ, ਹੋ ਹੋ ਮਤਲਬ ਬਾਈ। ਠੀਕ ਆ।
ਤੇ ਇਹਦੀ ਇੱਕ ਲੱਖ ਪੰਤਾਲੀ ਹਜ਼ਾਰ ਦੀ ਡਿਮਾਂਡ ਹੈ ਵੀਰੇ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਠੀਕ ਆ ਆ ਬਾਈ ਇਹ।
ਤੋਂ ਅੱਗੇ ਆ ਗਿਆ ਵੀਰੇ ਦੋ ਹਜ਼ਾਰ ਅਠਾਰਾਂ ਮਾਡਲ ਗਨ ਮੈਟਲ ਕਲਾਸਿਕ ਬੁਲਟ ਹੈ ਤੇ ਭਰਾ ਅਠਾਹਠ ਸੌ ਉੱਨੀ ਕਿਲੋਮੀਟਰ ਜੈਨੂਅਨ ਚੱਲਿਆ ਹੋਇਆ, ਇਹ ਵੀ
ਠੀਕ ਹੈ ਵੀਰੇ।
ਠੀਕ ਆ ਬਾਈ ਜੀ।
ਏਜੰਸੀ ਰਿਕਾਰਡ ਚੱਲਿਆ ਹੋਇਆ ਤੇ ਇੱਕ ਲੱਖ ਤੇ ਸੱਤਰ ਹਜ਼ਾਰ ਰੁਪਏ ਦੀ ਡਿਮਾਂਡ ਹੈ ਵੀਰੇ ਇਹਦੀ।
ਇੱਕ ਲੱਖ ਸੱਤਰ ਹਜ਼ਾਰ ਬਾਈ। ਠੀਕ ਆ ਬਾਈ
ਹਾਂਜੀ, ਸਾਰਾ ਜੈਨੂਅਨ ਮੋਟਰਸਾਈਕਲ ਦੀ ਆਪਣੀ ਜ਼ਿੰਮੇਵਾਰੀ ਹੋਊ, ਆਪਾਂ ਦੁਬਾਰੇ ਵੀ ਰਿਪੀਟ ਕਰਦੇ ਹਾਂ ਵੀਰੇ ਗੱਲ।
ਓਕੇ ਵੀਰੇ। ਠੀਕ ਹੈ, ਠੀਕ ਹੈ ਵੀਰੇ।
ਜੀ ਬਾਈ ਜੀ ਜੀ। ਇੱਕ
ਇਸ ਤੋਂ ਅਗਲਾ ਵੀਰੇ ਬਲੈਕ ਕਲਾਸਿਕ ਦੋ ਹਜ਼ਾਰ ਸਤਾਰਾਂ ਮਾਡਲ, ਪੀ ਵੀ ਤੇਰਾਂ ਸੰਗਰੂਰ ਦਾ ਲੋਕਲ ਨੰਬਰ ਹੈ, ਡੇਢ ਲੱਖ ਰੁਪਏ ਦੀ ਡਿਮਾਂਡ ਹੈ ਭਰਾ ਇਹਦੀ ਆਪਣੀ।
ਡੇਢ ਲੱਖ ਦੀ ਬਾਈ।
ਹਾਂਜੀ ਭਰਾ।
ਠੀਕ ਹੈ ਵੀਰੇ।
ਠੀਕ ਆ ਬਾਈ, ਠੀਕ ਆ, ਠੀਕ ਆ ਜੀ,
ਓਕੇ ਵੀਰੇ।
ਠੀਕ ਆ ਬਾਈ। ਤੇ ਬਾਈ ਹੋਰ ਕੀ ਗੱਲਬਾਤ ਬਾਈ, ਜੇ ਕੋਈ ਆਪਣਾ ਬੁਲਟ ਕੋਈ ਮਤਲਬ ਆਪਣੇ ਲੋਕ ਨਹੀਂ ਲੈਂਦਾ ਕੋਈ ਹਨਾ ਬਾਈ, ਕੋਈ ਹੋਰ ਲੈ ਕੀ ਧਿਆਨ ਚ ਗੱਲ ਰੱਖੇ ਬੰਦਾ ਬਾਈ?
ਬਹੁਤ
ਨਹੀਂ ਨਹੀਂ ਕੋਈ ਚੱਕਰ ਨਹੀਂ ਵੀਰੇ, ਕਿ ਬੁਲਟ ਕਿਤੋਂ ਵੀ ਲਓ, ਆਪਾਂ ਨੂੰ ਐ ਨਹੀਂ ਹਨਾ ਭਰਾ ਵੀ ਆਪਾਂ ਤੋਂ ਹੀ ਲੈਣਾ ਹੈਗਾ।
ਹਾਂ ਬਾਈ, ਹਾਂ ਬਾਈ, ਹਾਂ ਹਾਂ
ਹਾਂ ਹਾਂ ਵੀਰੇ।
ਸਭ ਤੋਂ ਪਹਿਲਾਂ ਵੀਰੇ ਬੁਲਟ ਓਰੀਜਨਲ ਲਓ,
ਲਓ ਬਾਈ,
ਰੀਜਨਲ ਲਓ ਬਾਈ,
ਕੈਸ਼ ਕਾਪੀ ਦਾ ਬੁਲਟ ਲਓ, ਲੋਨ ਦੇ ਚੱਕਰ 'ਚ ਨਾ ਪਾਓ ਕਦੇ ਵੀ।
ਨਾ ਪਾਓ।
ਕਿਸੇ ਦੇ ਪਿੱਛੇ ਲੋਨ ਖੜਾ ਹੈ ਭਰਾ, ਉਹ ਚੀਜ਼ ਵੀ ਦਿੱਕਤ ਦਿੰਦੀ ਹੈ,
ਠੀਕ ਹੈ ਵੀਰੇ।
ਦਿੱਕਤ ਹੁੰਦੀ ਆ ਬਾਈ।
ਹਾਂਜੀ ਹਾਂਜੀ।
ਕਸਟਮਰ ਇਹਦੇ ਚੱਕਰ 'ਚ ਹੀ ਫਿਰੀ ਜਾਂਦਾ।
ਠੀਕ ਹੈ ਜੀ।
ਹਾਂ ਹਾਂ ਬਾਈ, ਠੀਕ ਆ ਬਾਈ,
ਇੰਜਨ ਗੇਅਰ ਟੈਸਟ ਕਰੋ ਵੀਰੇ ਕਿਸੇ ਦਾ ਵੀ, ਚਾਹੇ ਕੋਈ ਮਿਸਤਰੀ ਭਰਾ ਭਾਈ ਨੂੰ ਲਿਜਾਓ ਆਪਣੇ ਨੂੰ, ਚਾਹੇ ਖੁਦ ਟੈਸਟ ਕਰੋ, ਪਰ ਜ਼ਰੂਰ ਚੈੱਕ ਕਰਕੇ ਲਓ ਵੀਰੇ।
ਟੈਸਟ ਕਰੋ ਬਾਈ। ਹਾਂ ਹਾਂ ਬਾਈ, ਠੀਕ, ਜ਼ਰੂਰ ਚੈੱਕ ਕਰੋ ਵੀਰੇ।
ਠੀਕ ਆ ਬਾਈ।
ਹਾਂਜੀ
ਤੇ ਬਾਈ ਆਪਣੀ ਲੋਕੇਸ਼ਨ ਬੋਲ ਦੇ ਇੱਕ ਵਾਰ ਬਈ, ਕਿੱਥੇ ਪਹੁੰਚੇ ਬੰਦਾ?
ਹਾਂ ਬਾਈ,
ਵੀਰੇ, I T I ਚੌਂਕ ਤੋਂ ਪੁਲ ਦੇ ਨੀਚੇ ਲੋਕੇਸ਼ਨ ਹੈ, ਮੋਟਰਸਾਈਕਲਾਂ ਦੀ ਮਾਰਕੀਟ ਹੈ, ਉੱਥੇ ਦੁਕਾਨ ਹੈ, ਬੰਬੂ ਕਾਰਟ ਪੁਆਇੰਟ ਦੇ ਨਾਮ ਤੇ ਆਪਣੀ ਦੁਕਾਨ ਹੈ ਭਰਾ।
ਬੰਬੂ ਗਾਰਡ ਪੁਆਇੰਟ ਬਾਈ। ਠੀਕ ਆ ਬਾਈ, ਠੀਕ ਆ ਬਾਈ, ਠੀਕ।
ਹਾਂਜੀ ਭਰਾ, ਸੁਣਾ।
ਠੀਕ ਹੈ ਵੀਰੇ। ਓਕੇ ਬਾਈ,
ਤੇ ਬਾਈ ਹੋਰ ਗੱਲਬਾਤ ਪ੍ਰੀ ਤੋਂ ਬਸ ਚਲੋ ਓਕੇ, ਧੰਨਵਾਦ ਤੁਹਾਡਾ ਬਾਈ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਵੀਰੇ।
ਹਾਂਜੀ
ਬਾਕੀ ਬਾਈ ਤੁਸੀਂ ਕੰਡੀਸ਼ਨ ਸਾਰਿਆਂ ਚੈੱਕ ਕਰ ਲਈ ਹੈ ਵੀਰੇ, ਇੱਕ ਨੰਬਰ ਸਾਫ ਬੋਲਟ ਨੇ, ਕੋਈ ਐ ਵੀ ਕੋਈ ਸਕ੍ਰੈਚ ਵਾਲਾ ਕੋਈ ਇਹ ਸੀਨ ਨਹੀਂ ਹੈਗਾ। ਬਾਕੀ ਬਾਈ ਦਾ ਸੁਭਾਅ ਬਹੁਤ ਘੈਂਟ ਹੈ ਵੀਰੇ, ਜ਼ਰੂਰ ਆਓ, ਵਿਜ਼ਿਟ ਕਰੋ ਬਾਈ ਕੋਲੇ ਤੇ ਬੋਲਟ ਬਾਈ ਦੇ ਜਿੰਨੇ ਹੋ ਸਕਦੇ ਉਹਨਾਂ ਲੈ ਕੇ ਜਾਓ। ਬਹੁਤ ਬਹੁਤ thank you ਵੀਰੇ, ਧੰਨਵਾਦ ਬਾਈ।
ਠੀਕ ਹੈ, ਓਕੇ ਭਰਾ।
ਖੜੀ ਬਾਈ ਫੋਟੋ।